ਸਾਡਾ ਘਰ ਪ੍ਰੋਗਰਾਮ, ਸਾਡਾ ਘਰ ਮਤਲਬ ਕਿ ਸੁਪਨਿਆਂ ਦਾ ਘਰ, ਅੱਜ ਫਿਰ ਤੋਂ ਲੈ ਕੇ ਆਈ ਹਾਂ ਮੈਂ ਲਖਵੀਰ ਗਿੱਲ। ਮੇਰੇ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਇਸ ਪ੍ਰੋਗਰਾਮ ਨੂੰ ਹਮੇਸ਼ਾ ਇੰਜੋਏ ਕਰਦੇ ਹੋ ਤੇ ਅੱਜ ਅਸੀਂ ਨਵਾਂ ਟੌਪਿਕ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਸਟੂਡੀਓ ਦੇ ਵਿੱਚ ਮੇਰਾ ਸਾਥ ਦੇਣਗੇ SODHI NAGRA ਜੀ ਤੇ ਉਹਨਾਂ ਦਾ ਵੀ welcome ਕਰਦੇ ਹਾਂ। ਸੋਢੀ ਜੀ, ਤੁਹਾਡਾ ਵੀ ਸਵਾਗਤ ਹੈ ਸਾਡਾ ਘਰ ਪ੍ਰੋਗਰਾਮ ਦੇ ਵਿੱਚ।
Thank you Lakhvir ਤੁਹਾਡਾ। ਜਿੰਨੇ ਵੀ ਸਾਡਾ ਇਹ ਸੈਗਮੈਂਟ ਦੇਖ ਰਹੇ ਆ ਸਾਡੇ ਸਰੋਤੇ, ਸਾਡੇ ਦਰਸ਼ਕ, ਸਾਰਿਆਂ ਨੂੰ SODHI NAGRA ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸਟੂਡੀਓ ਦੀ, ਬਹੁਤ ਵਾਰੀ ਕੀ ਹੁੰਦਾ ਲਖਵੀਰ, ਜਦੋਂ ਕੋਈ ਵੀ ਆਪਾਂ ਪ੍ਰੋਗਰਾਮ ਕਰਦੇ ਹਾਂ ਨਾ ਤੇ ਕਰੋਮਾ ਲੱਗਾ ਹੁੰਦਾ ਪਿੱਛੇ ਬੈਕਗ੍ਰਾਉਂਡ ਉਸੇ ਤਰ੍ਹਾਂ ਦੀ ਆਪਾਂ ਲਾ ਦੇਈਦੀ।
ਜੀ,
ਅੱਜ ਸਾਡਾ ਘਰ ਤਾਂ ਵਾਕਿਆ ਹੀ ਘਰ ਦੇ ਵਿੱਚ ਬਹਿ ਕੇ ਅਸੀਂ ਸਟੂਡੀਓ ਦੇ ਵਿੱਚ ਰਿਕਾਰਡਿੰਗ ਜਿਹੜੀ ਕਰ ਰਹੇ।
ਜੀ ਬਿਲਕੁਲ ਸਹੀ ਗੱਲ ਹੈ ਜੀ। ਜਿੱਥੇ ਹਮੇਸ਼ਾ ਕਹੀਦਾ ਹੈ ਕਿ ਸਾਡਾ ਘਰ ਸੁਪਨਿਆਂ ਦਾ ਘਰ, ਸੋ ਸੁਪਨੇ ਸਾਰਿਆਂ ਦੇ ਸਾਕਾਰ ਹੋਣ, ਇਹਦੇ ਵਿੱਚ ਜੇ ਸਾਡੀ ਥੋੜੀ ਬਹੁਤ ਵੀ ਪਾਰਟਿਸਿਪੇਸ਼ਨ ਹੋ ਜਾਏਗੀ ਤੇ ਅਸੀਂ ਉਹ ਜਿਹੜਾ ਆ ਆਪਣੇ ਆਪ ਨੂੰ ਬੜਭਾਗੇ ਸਮਝਾਂਗੇ, ਆਪਣੇ ਆਪ ਨੂੰ ਲੱਕੀ ਸਮਝਾਂਗੇ। ਸੋ ਇਸ ਪ੍ਰੋਗਰਾਮ ਦੇ ਦੌਰਾਨ ਅਸੀਂ ਤੁਹਾਡੇ ਬਹੁਤ ਸਾਰੇ ਕੁਐਸਚਨਸ ਦੇ ਆਨਸਰਸ ਲੈ ਕੇ ਆਈਦਾ ਹੈ, ਤੁਹਾਡੇ ਸਵਾਲਾਂ ਦੇ ਜਵਾਬ ਲੈ ਕੇ ਆਈਦਾ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਵੀ ਕੁਝ ਨਾ ਕੁਝ ਤੁਹਾਨੂੰ ਸਾਨੂੰ ਸਿੱਖਣ ਨੂੰ ਜ਼ਰੂਰ ਮਿਲੇਗਾ। ਤੇ ਜੇ ਤੁਹਾਡੇ ਕੋਈ ਸੁਜੈਸ਼ਨਸ ਹੁੰਦੇ ਨੇ, ਤੁਸੀਂ ਕੋਈ ਕਿਸੇ ਪਾਰਟਿਕੂਲਰ ਟੌਪਿਕ ਦੇ ਉੱਪਰ ਚਾਹੁੰਦੇ ਹੋ ਕਿ ਅਸੀਂ ਪ੍ਰੋਗਰਾਮ ਨੂੰ ਕਰੀਏ, ਤੇ ਸਾਨੂੰ ਤੁਸੀਂ ਪ੍ਰੋਗਰਾਮ ਤੋਂ ਬਾਅਦ ਵਿੱਚ ਕੰਟੈਕਟ ਕਰ ਸਕਦੇ ਹੋ। ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚਾਰ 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 SODHI NAGRA ਹੁਣਾਂ ਦਾ ਨੰਬਰ ਹੈ, ਮੇਰਾ ਨੰਬਰ ਚਾਰ ਇੱਕ ਛੇ ਸੱਤ ਇੱਕ ਛੇ ਚਾਰ ਚਾਰ ਇੱਕ ਸੱਤ। ਇਹਨਾਂ ਨੰਬਰਾਂ ਤੇ ਤੁਸੀਂ ਹਮੇਸ਼ਾ ਕਾਲ ਕਰ ਸਕਦੇ ਹੋ ਸਾਨੂੰ। ਤੇ ਗੱਲ ਕਰੀਏ ਅਸੀਂ ਆਪਣੇ YouTube channels ਦੀ, ਜਿੱਥੇ ਤੁਸੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇਖਦੇ ਹੋ ਤੇ ਹਮੇਸ਼ਾ ਅਸੀਂ ਕਹੀਦਾ ਕਿ ਜੇ ਤੁਸੀਂ ਆਪ ਟੈਲੈਂਟਡ ਹੋ, ਆਪ ਤੁਸੀਂ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ, ਚਾਹੁੰਦੇ ਹੋ ਕਿ ਇਸ ਟੈਲੀਵਿਜ਼ਨ ਤੇ ਇਹਨਾਂ YouTube channels ਤੇ ਤੁਸੀਂ ਕੁਝ ਨਾ ਕੁਝ ਨਵਾਂ ਲੈ ਕੇ ਆਉਣਾ, ਕੋਈ ਗੱਲ ਕਰਨੀ ਹੈ ਜਿਹੜੀ ਹਾਲੇ ਤੱਕ ਅਸੀਂ ਨਾ ਕੀਤੀ ਹੋਵੇ, ਤੇ ਤੁਸੀਂ ਸਾਨੂੰ ਇਹਨਾਂ ਨੰਬਰਾਂ ਤੇ ਹੀ ਕੰਟੈਕਟ ਕਰ ਸਕਦੇ ਹੋ।
ਔਰ ਖਾਸ ਤੌਰ ਤੇ ਲਖਵੀਰ, ਜਿਸ ਤਰ੍ਹਾਂ ਤੁਸੀਂ ਇਹ ਗੱਲ ਕੀਤੀ ਤੇ ਗੱਲ ਜਿਵੇਂ ਹਨਾ ਘਰ ਨੂੰ ਲੈ ਕੇ ਆਪਾਂ ਕਰੀਦੀ ਹੈ, ਘਰ ਦੀ ਜਿਹੜੀ ਸ਼ੁਰੂਆਤ ਹੈ, ਜਿੱਥੇ ਆਪਾਂ ਘਰ ਦੇ ਅਸਲੀ ਉਹੀ ਹੈ ਜਿਹਦੇ ਵਿੱਚ ਦੋ ਚਾਰ ਜਿਹੜੇ ਗੈਸਟ ਫੈਮਿਲੀ ਮੈਂਬਰ ਰਹਿ ਰਹੇ ਜੇ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ ਫਿਰ ਤਾਂ ਉਹ ਇਮਾਰਤ ਆ।
ਜੀ। ਜੀ ਬਿਲਕੁਲ, ਫਿਰ ਤਾਂ ਜਸਟ ਕਹਿੰਦੇ ਨਹੀਂ ਹੁੰਦੇ ਦੀਵਾਰਾਂ ਨੇ।
ਹਾਂ, ਦੀਵਾਰਾਂ ਨੇ। ਤੇ ਜਿਸ ਤਰ੍ਹਾਂ ਹੁਣ ਜਦੋਂ ਹਨਾ ਆਪਾਂ ਵੀ ਇੰਡੀਆ ਤੋਂ ਆਏ, ਉਦੋਂ ਫਿਲਮਾਂ ਦੇ ਵਿੱਚ ਵੀ ਬਾਹਰਲੀਆਂ ਘੱਟ ਦਿਖਾਲੀਆਂ ਜਾਂਦੀਆਂ ਸੀ ਇਹ ਚੀਜ਼ਾਂ। ਜੇ ਆਪਾਂ ਦੇਖਦੇ ਸੀ ਆਪਾਂ ਨੂੰ ਘਰ ਲੱਗਦੇ ਨਹੀਂ ਸੀ, ਸਾਨੂੰ ਇਹ ਲੱਗਦਾ ਸੀ ਜੇ ਕੋਈ ਅੱਜ ਤੋਂ ਪੱਚੀ ਜਾਂ ਅਠਾਈ ਤੀਹ ਸਾਲ ਪਹਿਲਾਂ ਕੋਈ ਫਿਲਮ ਦੇਖੀ ਵੀ ਹੋਊਗੀ ਹਨਾ, ਜਿਵੇਂ ਯਾਰੀ ਜੱਟ ਦੀ ਜਾਂ ਹੋਰ ਕੋਈ ਫਿਲਮ ਲਾ ਲਓ ਇੰਗਲੈਂਡ ਦੇ ਵਿੱਚ ਜਾਂ ਹਨਾ, ਪਹਿਲੀ ਦੀ ਗੱਲ ਬਾਹਲਾ ਪਤਾ ਨਹੀਂ ਹੁੰਦਾ ਸੀ।
ਜੀ,
ਫਿਰ ਜਦੋਂ ਅਸੀਂ ਉਹ ਘਰ ਜੇ ਦੇਖਣੇ, ਸਾਨੂੰ ਘਰ ਲੱਗਦੇ ਨਹੀਂ, ਇਦਾਂ ਲੱਗਦੇ ਹੁੰਦੇ ਜਿਵੇਂ ਝੌਂਪੜੀਆਂ।
ਹੂੰ।
ਜਦੋਂ ਤੁਸੀਂ ਅਸੀਂ ਪੜ੍ਹਦੇ ਰਹੇ, ਡਰਾਇੰਗ ਕਰਦੇ ਹੁੰਦੇ ਤੇ ਇਸੇ ਹਨਾ ਹਨਾ ਹਾਂ, ਤੇ ਜਦੋਂ ਇੱਥੇ ਕੈਨੇਡਾ ਦੀ ਧਰਤੀ ਤੇ ਪੈਰ, ਮੈਂ ਕਵਾਂਗਾ ਟੋਰਾਂਟੋ ਪੀਅਰਸਨ ਤੇ ਆਏ, ਉਸ ਤੋਂ ਬਾਅਦ ਦੇ ਵਿੱਚ ਆ ਕੇ ਦੇਖਿਆ ਤੇ ਬਹੁਤ ਸਮਾਂ ਲੱਗ ਗਿਆ।
ਡਰਾਇੰਗ ਦੇ ਵਿੱਚ ਇਸੇ ਤਰ੍ਹਾਂ ਦੀਆਂ ਹੁੰਦੀਆਂ ਸੀਗੀਆਂ। ਜੀ। ਜੀ। ਹੂੰ।
ਅੱਜ ਦੀ ਡੇਟ ਦੇ ਵਿੱਚ ਗੂਗਲ ਬਾਬਾ, ਕਿਤੇ ਵੀ ਬੈਠੇ ਸੀ, ਜਿਹੜੀ ਮਰਜ਼ੀ ਚੀਜ਼ ਸਰਚ ਕਰ ਲਈ। ਉਦੋਂ ਲਖਵੀਰ ਇਹ ਚੀਜ਼ਾਂ ਹੈ ਨਹੀਂ ਸੀ। ਸਾਡੇ ਸਰੋਤੇ, ਸਾਡੇ ਦਰਸ਼ਕ ਵੀ ਸਾਡੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਣਗੇ। ਉਦੋਂ ਨਾ ਕੋਈ YouTube ਸੀਗਾ, ਨਾ ਕੋਈ ਸੋਸ਼ਲ ਮੀਡੀਆ ਤੇ ਸੀਗਾ।
ਜੀ। ਹੂੰ।
ਜਦੋਂ ਪਹਿਲਾਂ ਪਹਿਲਾਂ YouTube ਦਾ ਪਤਾ ਲੱਗਾ, ਫਿਰ ਆ Facebook ਦਾ, ਫਿਰ Facebook ਦਾ ਨਾਮ ਵੀ ਛੋਟਾ ਜਿਹਾ F B ਜਿੱਦਾਂ ਕਹਿਣ ਲੱਗ ਪਿਆ ਨਾ, Facebook F B ਹੈ ਨਾ, ਇੱਦਾਂ ਕਈ ਵਾਰੀ ਫਿਰ ਆ ਜਦੋਂ ਹੌਲੀ ਹੌਲੀ ਹੋਰ ਚੀਜ਼ਾਂ ਗਾਂਹ ਦੀ ਗਾਂਹ ਟੈਕਨੋਲੋਜੀ ਦੀ ਗੱਲ ਕਰਾਂ ਜਾਂ ਇਸੇ ਤਰ੍ਹਾਂ ਦੇ ਸੋਸ਼ਲ ਲਿੰਕ ਜਿਹੇ ਆਉਣੇ ਅੱਗੇ ਸ਼ੁਰੂ ਹੋ ਗਏ।
ਜੀ, ਜੀ। F B, ਹਾਂਜੀ। ਜੀ।
ਹੁਣ ਕਈ ਵਾਰੀ ਕਈ ਚੀਜ਼ਾਂ ਚੰਗੀਆਂ ਵੀ ਲੱਗਦੀਆਂ ਤੇ ਕਈ ਇਹ ਵੀ ਲੱਗਦੀਆਂ ਇਹਨਾਂ ਨੇ ਸਾਡੀਆਂ ਖੁਸ਼ੀਆਂ ਖੋਹ ਲਈਆਂ, ਹਨਾ।
ਜੀ, ਬਿਲਕੁਲ, ਕਿਉਂਕਿ ਐਕਚੁਅਲ ਜਿਹੜੀਆਂ ਮੋਮੈਂਟਸ ਨੇ, ਐਕਚੁਅਲ ਸਮਾਂ ਹੁੰਦਾ ਸੀ, ਉਹਨੂੰ ਇੰਜੋਏ ਕਰਨਾ ਭੁੱਲ ਗਏ ਕਿਤੇ ਨਾ ਕਿਤੇ।
ਹੂੰ ਹੂੰ
ਤੇ ਜਿੱਥੇ ਤੁਸੀਂ ਘਰਾਂ ਦੀ ਗੱਲ ਕੀਤੀ ਸੀਗੀ, ਹੁਣ ਇਸ ਘਰ ਨੂੰ ਵੀ ਜੇ ਆਪਾਂ ਅ, ਗੱਲ ਕਰੀਏ ਤੇ ਦੇਖੋ ਕਿੰਨਾ ਨੀਟ ਐਂਡ ਕਲੀਨ ਐਂਡ ਕਿੰਨਾ ਵਧੀਆ ਲੱਗਦਾ ਡੈਕੋਰੇਟ ਕੀਤਾ ਹੋਇਆ।
ਜੀ ਹਾਂ ਆ ਜੀ,
ਤੇ ਮੈਂ ਕਿਤੇ ਨਾ ਕਿਤੇ ਫੀਲ ਕਰਦੀ ਹੁੰਦੀ ਆ ਕਿ ਜਦੋਂ ਵੀ ਅਸੀਂ ਪ੍ਰਾਪਰਟੀ ਕੋਈ ਸੈੱਲ ਕਰਨ ਲੱਗਦੇ ਆ ਤੇ ਅਸੀਂ ਘਰ ਨੂੰ ਨਾ ਅ, ਪੂਰਾ ਟਿਪ ਟੌਪ ਕਰ ਦਿੰਦੇ ਆ, ਉਹਦੇ ਤੇ ਚੰਗੇ ਪੈਸੇ ਵੀ ਲਗਾ ਦਿੰਦੇ ਆ ਤੇ ਉਹਨੂੰ ਜਿਵੇਂ ਸਟੇਜ ਕੀਤਾ ਜਾਂਦਾ ਹੈ ਉਹਨੂੰ ਵਧੀਆ ਤਰੀਕੇ ਨਾਲ।
ਆਈ ਨੋ। ਹੂੰ
ਅਸੀਂ ਆਪਣੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਆਪਣੇ ਜਿਹੜੇ ਘਰ ਦੇ ਵਿੱਚ ਰਹਿੰਦੇ ਆ, ਉਹਨੂੰ ਕਿਉਂ ਨਹੀਂ ਅਸੀਂ ਇਸ ਤਰ੍ਹਾਂ ਬਣਾ ਕੇ ਰੱਖਦੇ?
ਇਹ ਬਹੁਤ, ਇਹ ਹਰੇਕ ਘਰ ਦੇ ਵਿੱਚ ਹੀ ਆ। ਮੈਨੂੰ ਲੱਗਦਾ ਜੇ ਕੋਈ ਆਪਾਂ ਦਸਾਂ ਦੀ ਐਵਰੇਜ ਲਾ ਲਈਏ, ਦਸਾਂ ਦੇ ਮਗਰ ਮੈਨੂੰ ਲੱਗਦਾ ਕਿਤੇ ਇੱਕ ਘਰ ਆਉਂਦਾ ਹੋਊਗਾ ਜਿਹੜੇ ਜਿਵੇਂ ਹੁਣ ਆਪਾਂ ਜਿੱਦਾਂ ਰਿਕਾਰਡਿੰਗ ਕਰ ਰਹੇ ਹਾਂ, ਇਦਾਂ ਕਲੀਨ ਅਪ।
ਜੀ। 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 ਜੀ।
ਅਸੀਂ ਕੀ ਆ ਨਾ, ਘਰਾਂ ਦੇ ਵਿੱਚ ਲਖਵੀਰ ਜ਼ਿੰਮੇਵਾਰੀਆਂ ਨਹੀਂ ਦਿੰਦੇ, ਬੱਚਿਆਂ ਨੂੰ ਨਹੀਂ ਦਿੰਦੇ, ਬੱਚਿਆਂ ਦੇ ਅਸੀਂ ਉਹਨਾਂ ਨੂੰ ਰਿਸਪੌਂਸਿਬਿਲਟੀ ਦੱਸਦੇ ਹੀ ਨਹੀਂ।
ਹੂੰ। ਬਿਲਕੁਲ ਵੀ ਨਹੀਂ। ਹੂੰ।
ਹੁਣ ਜੇ ਗੋਰੇ ਆ, ਆਪਾਂ ਕਈ ਵਾਰੀ ਕਹਿ ਦਿੰਦੇ ਆ, ਗੋਰੇ ਜਦੋਂ ਬੱਚੇ ਛੋਟੇ ਨੂੰ ਬਾਹਰਲੇ ਬਾਹਰ ਵੀ ਲਿਆਂਦੇ ਆ ਠੰਡ ਦੇ ਵੈਦਰ ਦੇ ਵਿੱਚ, ਸਮਰ ਹੁੰਦੀ ਤਾਂ ਵੀ ਲਿਆਂਦੇ।
ਜੀ। ਜੀ। ਹੂੰ।
ਛੋਟੇ ਛੋਟੇ ਬੱਚਿਆਂ ਨੂੰ ਦੇਖਿਓ ਕਿੱਦਾਂ ਪਾਣੀ ਦੇ ਵਿੱਚ ਉਹ ਜਿਹੜਾ ਚਿੱਲ ਕਰਨਗੇ, ਵਿੰਟਰ ਦੇ ਵਿੱਚ ਸਨੋ ਦੇ ਨਾਲ।
ਜੀ। ਹੂੰ।
ਇਸੇ ਤਰ੍ਹਾਂ ਘਰਾਂ ਦੀ ਜੇ ਮੈਂ ਗੱਲ ਕਰਦਾ, ਘਰਾਂ ਦੇ ਵਿੱਚ ਵੀ ਜ਼ਿੰਮੇਵਾਰੀਆਂ ਦਿੰਦੇ ਆ।
ਜੀ।
ਅਸੀਂ ਤੇ ਬੱਚੇ ਨੂੰ ਇੱਥੋਂ ਤੱਕ ਵੀ ਬੱਚਾ ਭਾਵੇਂ ਬਾਰਾਂ ਚੌਦਾਂ ਸਾਲ ਦਾ ਵੀ ਹੋ ਜਾਵੇ, ਅਸੀਂ ਕਹਿੰਦੇ ਨਾ ਪੁੱਤ, ਜੇ ਉਹ ਕਹਿੰਦਾ ਵੀ ਮੈਂ ਕੁਛ ਆ ਬਣਾਉਣ ਲੱਗਾ ਜਾਂ ਇਹ ਬਣਾਉਣ ਦੀ ਤਾਂ ਦੂਰ ਦੀ ਗੱਲ ਆ, ਮਾਈਕ੍ਰੋਵੇਵ ਦੇ ਵਿੱਚ ਜੇ ਕੋਈ ਚੀਜ਼ ਵੀ ਗਰਮ ਕਰਨ ਲੱਗਦਾ ਤੇ ਅਸੀਂ ਕਹਿੰਦੇ ਨਹੀਂ, ਅਸੀਂ ਤੈਨੂੰ ਦਿੰਦੇ।
ਹੂੰ। ਜੀ। ਇਹ ਅਸੀਂ ਨਾ ਅ, ਇਹਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ, ਸਪੈਸ਼ਲੀ ਲੇਡੀਜ਼ ਦੀ ਇਹ ਗੱਲ ਹੈਗੀ ਆ ਵੀ ਅਸੀਂ ਨਾ ਆਪਣਾ ਕੰਮ ਅ, ਕਹਿੰਦੇ ਆ ਕਿ ਸਾਨੂੰ ਨਾ ਜ਼ਿਆਦਾ ਖਲਾਰਾ ਜਿਹਾ ਚੱਕਣਾ ਪੈ ਜਾਵੇ, ਸਾਨੂੰ ਸਾਨੂੰ ਜਿਹੜਾ ਕੰਮ ਘੱਟ ਪਵੇ, ਕਿਉਂਕਿ ਅਸੀਂ ਜੀ ਅ, ਜਦੋਂ ਵੀ ਕੁੱਕ ਕਰਦੇ ਆ ਬੱਚੇ, ਮੈਂ ਵੀ ਆਪਣੇ ਘਰ ਦੇ ਵਿੱਚ ਦੇਖਦੀ ਆ ਤੇ ਉਹ ਥੋੜਾ ਜਿਹਾ ਨਾ ਖ- ਖਲਾਰਾ ਜਿਹਾ ਛੱਡ ਦਿੰਦੇ ਆ ਵੀ ਜੇ ਕੋਈ ਵੀ ਚੀਜ਼ ਕੁੱਕ ਕਰ ਰਹੇ ਆ ਤਾਂ ਉਹਨਾਂ ਨੇ ਇੱਕ ਤਾਂ ਬਰਤਨ ਕਿੰਨੇ ਸਾਰੇ ਭਾਂਡੇ ਯੂਜ਼ ਕਰ ਲੈਣੇ ਆ, ਆ ਵੀ ਪਲੇਟ ਕਰ ਦਿੱਤੀ ਯੂਜ਼ ਕਰ ਲਈ, ਆ ਵੀ ਗਲਾਸ ਯੂਜ਼ ਕਰ ਲਿਆ, ਫਿਰ ਉਹ ਕਾਊਂਟਰ ਤੇ ਪਏ ਰਹਿਣ ਦੇਣੇ ਆ, ਹਨਾ।
ਹੂੰ ਹੂੰ ਅੱਛਾ, ਇਹਦਾ ਇਹ ਆ ਹੈਂ, ਹਾਂ ਵੀ ਕਿਤੇ ਬੱਚਾ ਮਾਈਕ੍ਰੋਵੇਵ 'ਚ ਰੱਖਣ ਲੱਗਾ ਕੋਈ ਚੀਜ਼ ਨਾ ਡੋਲ ਦੇਵੇ। ਹੂੰ ਮੈਸੀ, ਹਾਂ, ਆਈ ਨੋ ਆਈ ਨੋ ਆਈ ਨੋ।
ਤੇ ਅਸੀਂ ਹਾਲਾਂਕਿ ਚਲੋ ਉਹਨਾਂ ਨੂੰ ਵੀ ਅਸੀਂ ਸਿਖਾ ਸਕਦੇ ਹਾਂ ਕਿ ਤੁਸੀਂ ਐਂਡ ਤੇ ਜਦੋਂ ਕੁੱਕ ਕਰ ਲਿਆ, ਚਲੋ ਜੇ ਰਾਈਟ ਵੇ ਨਹੀਂ ਤਾਂ ਖਾ ਕੇ ਤਾਂ ਮੁੜ ਕੇ ਤੁਸੀਂ ਆਹ ਚੀਜ਼ਾਂ ਚੱਕਣੀਆਂ।
ਹੂੰ ਹੂੰ
ਪਰ ਅਸੀਂ ਕਹਿੰਦੇ ਆ ਕਿ ਉਹ ਮੈਨੂੰ ਚੱਕਣੀਆਂ ਪੈਣੀਆਂ ਇਹ ਚੀਜ਼ਾਂ, ਤੇ ਇਸ ਕਰਕੇ ਨਾ ਬੈਟਰ ਆ ਕਿ ਮੈਂ ਹੀ ਦੇ ਦੇਵਾਂ ਕਰਕੇ।
ਹੂੰ ਆਹ
ਹੁਣ ਸਫਾਈ ਦੀ ਗੱਲ ਕਰ ਲਈਏ, ਅਸੀਂ ਸਫਾਈ ਦੀ ਵੀ ਰਿਸਪੌਂਸਿਬਿਲਟੀ ਨਹੀਂ ਦਿੰਦੇ।
ਹੂੰ
ਉਹਦਾ ਰੀਜ਼ਨ ਹੁੰਦਾ ਕਿਉਂਕਿ ਸਾਨੂੰ ਲੇਡੀਜ਼ ਨੂੰ ਨਾ ਹੁੰਦਾ ਕਿ ਹਰ ਇੱਕ ਖੂੰਜੇ ਦੇ ਵਿੱਚੋਂ ਕੱਢਣੇ ਆ ਅਸੀਂ, ਮਤਲਬ ਸਫਾਈ ਕਰਨੀ ਆ ਪ੍ਰੋਪਰ, ਤੇ ਬੱਚਿਆਂ ਨੇ ਉਹੋ ਜਿਹੀ ਕਰਨੀ ਨਹੀਂ।
ਹੂੰ ਹੂੰ
ਪਰ ਮੈਂ ਫਿਰ ਵੀ ਕਹਿੰਦੀ ਹੁੰਨੀ ਆ ਕਿ ਜੇ ਬੱਚੇ ਹਰ ਹਫਤੇ ਸਫਾਈ ਕਰ ਲੈਣ, ਤੁਸੀਂ ਦੋ ਵੀਕ ਬਾਅਦ ਜਾਂ ਤਿੰਨ ਵੀਕ ਬਾਅਦ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰ ਲਓ।
ਹੂੰ ਆਹ
ਉਹਦੇ ਨਾਲ ਉਹਨਾਂ ਨੂੰ ਚੌਂਡ ਪਊਗੀ, ਉਹਨਾਂ ਨੂੰ ਪਤਾ ਲੱਗੂਗਾ ਸਾਡਾ ਘਰ ਹੈ। ਅੱਛਾ, ਤੁਹਾਡੀ ਗੱਲ ਦੇ ਵਿੱਚ ਹੁਣ ਇਹ ਆਪਣੀ ਗੱਲ ਦੇ ਵਿੱਚ ਇਹ ਵੀ ਗੱਲ ਬਣਦੀ ਆ, ਅਸੀਂ ਤਾਂ ਗੋਰਿਆਂ ਦੀ ਗੱਲ ਕੀਤੀ ਆ, ਪਰ ਆਪਣੇ ਬੈਕ ਹੋਮ ਜਰਾ ਕਿ ਨਿਗਾਹ ਮਾਰ ਕੇ ਦੇਖ ਲਈਏ, ਹਾਂ ਉੱਥੇ ਮੁੰਡਿਆਂ ਦਾ ਘੱਟ ਕੰਮ ਹੁੰਦਾ ਸੀ ਸੀਗਾ ਪਰ ਘੱਟ ਸੀਗਾ, ਤੇ ਕੁੜੀਆਂ ਦਾ ਛੁੱਟੀ ਵਾਲੇ ਦਿਨ ਹੁੰਦਾ ਸੀ।
ਹੂੰ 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 ਹੂੰ
ਚਲੋ ਮੈਨੂੰ ਖਾਸ ਤੌਰ ਤੇ ਕੰਮ ਨਹੀਂ ਕਰਨਾ ਪਿਆ ਬਿਲਕੁਲ ਵੀ, ਪਰ ਛੁੱਟੀ ਵਾਲੇ ਦਿਨ ਤਾਂ ਐਕਸਪੈਕਟ ਕੀਤਾ ਜਾਂਦਾ ਸੀ ਕੁੜੀ ਘਰ ਆ, ਹਾਂ ਇਹ ਝਾੜੂ ਕਰੂਗੀ, ਪੋਚਾ ਕਰੂਗੀ, ਹਨਾ, ਰੋਟੀ ਖਾਧੀ ਆ ਭਾਂਡੇ ਧੋਊਗੀ।
ਹੂੰ ਜੀ ਹੂੰ ਹੂੰ
ਸੋ ਇਹ ਜਿਹੜੇ ਛੋਟੇ ਛੋਟੇ ਕੰਮ ਆ ਉਹ ਨਾਲ ਕਰਵਾਈਦੇ ਸੀ।
ਔਰ ਜਿਸ ਤਰ੍ਹਾਂ ਤੁਸੀਂ ਭਾਂਡਿਆਂ ਦੀ ਗੱਲ ਕੀਤੀ ਆ, ਸਿਆਣਿਆਂ ਦੀ ਕਹਾਵਤ, ਸਿਆਣਿਆਂ ਦਾ ਇਹ ਵੀ ਕਹਿਣਾ ਆ, ਇੱਥੇ ਬਾਹਰ ਵੀ ਕਈ ਵਾਰੀ ਕਹਿਣਗੇ, ਪਰ ਸਾਡੇ ਕਈ ਵਾਰੀ ਲੇਡੀਜ਼ ਨਹੀਂ ਇਹ ਚੀਜ਼ਾਂ ਮੰਨਦੀਆਂ।
ਜੀ।
ਜੇ ਕਿਸੇ ਬਜ਼ੁਰਗ ਨੇ, ਚਾਹੇ ਮਾਂ ਨੇ, ਚਾਹੇ ਸੱਸ ਮਾਂ ਨੇ ਕਹਿਤਾ ਵੀ ਪੁੱਤ ਜਿਹੜਾ ਰਾਤ ਨੂੰ ਖਾਣਾ ਖਾ ਕੇ ਭਾਂਡੇ ਜੂਠੇ ਨਹੀਂ ਛੱਡੀ ਦੇ, ਜ਼ਹਿਮਤ ਹੁੰਦੀ, ਜ਼ਹਿਮਤ ਹੁੰਦੀ।
ਜੂਠੇ ਨਹੀਂ ਛੱਡੀ ਦੇ ਕਹਿੰਦੇ ਹੁੰਦੇ।
ਹਾਂ ਕਿੱਥੇ ਮਾਤਾ ਤੂੰ ਕਹੀ ਜਾਂਦੀ ਸਾਡਾ ਸੀਰੀਅਲ ਲੰਘੀ ਜਾਂਦਾ ਜਾਂ ਸਾਡਾ ਆਹ ਲੰਘੀ ਜਾਂਦਾ, ਕੋਈ ਨਾ ਸਵੇਰ ਨੂੰ ਚਾਹ ਪੀ ਕੇ ਇਕੱਠੇ ਧੋ ਲਾਂਗੇ।
ਹੂੰ ਹੂੰ ਨਹੀਂ, ਇਹ ਚੀਜ਼ ਮੈਂ ਆਪਣੇ ਦਾਦੀ ਕੋਲੋਂ ਸੁਣੀ ਹੋਈ ਆ।
ਹੂੰ
ਉਹ ਕਹਿੰਦੇ ਹੁੰਦੇ ਸੀਗੇ, ਤੁਸੀਂ ਜ਼ਹਿਮਤ ਕਿਹਾ, ਉਹ ਕਹਿੰਦੇ ਹੁੰਦੇ ਸੀ ਭਾਂਡੇ ਲੜਦੇ ਆਪਸ 'ਚ ਰਾਤ ਨੂੰ ਪਏ।
ਅੱਛਾ।
ਤੇ ਹੁਣ ਲੜਦੇ, ਲੜਾਈ ਤਾਂ ਕਿਸੇ ਵੀ ਜਗ੍ਹਾ ਦੀ ਮਾੜੀ ਆ ਨਾ, ਲੜਾਈ ਦੋ ਇਨਸਾਨਾਂ ਦੇ ਵਿੱਚ ਹੋਊਗੀ, ਉਹਨੇ ਉਹ ਕਹਿੰਦੇ ਨੀ ਹੁੰਦੇ ਕਲਾ ਕਾਲ ਇੱਕੋ ਚੀਜ਼ ਆ।
ਆਹ ਹੂੰ ਹੂੰ ਹੂੰ
ਸੋ ਜਿਹੜੀ ਭਾਂਡੇ ਆ ਉਹਨਾਂ ਨੇ ਕਹਿਣਾ ਲੜਦੇ। ਹੁਣ ਮੈਨੂੰ ਨਹੀਂ ਪਤਾ ਵੀ ਉਹ ਕਿਉਂ ਕਹਿੰਦੇ ਸੀਗੇ, ਚਲੋ ਜਿਸ ਵੀ ਚੀਜ਼ ਲਈ ਕਹਿੰਦੇ ਸੀ ਚੰਗੀ ਗੱਲ ਕਹਿੰਦੇ ਸੀਗੇ ਕਿ ਰਾਤ ਨੂੰ ਭਾਂਡੇ ਮਾਂਜ ਕੇ ਧੋ ਕੇ ਸੌਣਾ।
ਹੂੰ ਹੂੰ
ਉਹ ਜ਼ਮਾਨੇ ਦੇ ਵਿੱਚ ਮਾਂਜਦੇ ਹੀ ਹੁੰਦੇ ਸੀਗੇ, ਤੁਹਾਨੂੰ ਵੀ ਪਤਾ ਹੋਣਾ ਆ ਵੀ ਚੁੱਲ੍ਹੇ ਦੀ ਜਿਹੜੀ ਸਵਾਹ ਹੁੰਦੀ ਆ, ਰਾਖ ਹੁੰਦੀ ਆ, ਉਹਦੇ ਨਾਲ ਭਾਂਡੇ ਮਾਂਜੇ ਜਾਂਦੇ ਸੀਗੇ।
ਸਹੀ ਆਈ ਨਾ। ਹਾਂ ਹੂੰ
ਸੋ ਉਹ ਭਾਂਡੇ ਮਾਂਜਦੇ ਹੁੰਦੇ ਸੀ ਤਾਂ ਉਹਨਾਂ ਨੇ ਕਹਿਣਾ ਭਾਵੇਂ ਰਾਤ ਦੇ ਬਾਰਾਂ ਨਾ ਵੱਜਣ, ਇਹ ਇੱਦਾਂ ਛੱਡ ਕੇ ਕਦੀ ਵੀ ਨਹੀਂ ਸੌਣਗੇ।
ਹੂੰ ਹੂੰ
ਸੋ ਇਹ ਜਿਹੜੀਆਂ ਚੀਜ਼ਾਂ, ਪਰ ਆਪਾਂ ਜਿਵੇਂ ਹੁਣੇ ਗੱਲ ਕੀਤੀ ਆ ਨਾ ਕਿ ਬੱਚਿਆਂ ਨੂੰ ਅਸੀਂ ਜਿਹੜਾ ਆਪਣੇ ਹੀ ਕੰਮ ਨੂੰ ਘਟਾਉਣਾ ਚਾਹੁੰਦੇ ਆ।
ਹੂੰ
ਅੱਛਾ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਐਤਵਾਰ ਨੂੰ ਇੱਕ ਛੁੱਟੀ ਹੁੰਦੀ ਸੀ।
ਹੂੰ ਆ
ਐਤਵਾਰ ਦੀ ਛੁੱਟੀ ਜਿਹੜੀ ਹੁੰਦੀ ਸੀਗੀ ਉਹਦੇ ਵਿੱਚ ਹੀ ਆਪਣੇ ਇਹ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਤਾਂ ਖਾਸ ਤੌਰ ਤੇ ਹੁੰਦਾ ਕਹਿਣਾ ਕੇਸ ਆਪਣੇ ਧੋਣੇ ਆ, ਸਿਰ ਧੋਣਾ ਜਾਂ ਵਾਲ ਧੋਣੇ ਕਈ ਕਹਿ ਦਿੰਦੇ ਆ, ਤੇ ਕੱਪੜੇ ਵੀ ਉਸੇ ਦਿਨ ਧੋਣੇ।
ਹੂੰ ਹਾਂਜੀ ਹੂੰ ਹੂੰ
ਤੇ ਉਸੇ ਦਿਨ ਜਿਵੇਂ ਆ ਕੁੜੀਆਂ ਦੀ ਡਿਊਟੀ ਹੁੰਦੀ ਸੀਗੀ ਕਿ ਝਾੜੂ ਕਰਨਾ, ਪੋਚੇ ਕਰਨੇ ਆ, ਥੋੜਾ ਜਿਹਾ ਐਕਸਟਰਾ ਕੰਮ।
ਹੂੰ
ਤੇ ਤੁਸੀਂ ਇਹ ਦੇਖੋ ਜਦੋਂ ਉਹ ਰਿਸਪੌਂਸਿਬਿਲਟੀ ਦਿੰਦੇ ਨਾ ਬੱਚੇ ਨੂੰ, ਉਦੋਂ ਆਪਣੇ ਮਨ ਦੇ ਵਿੱਚ ਇੱਕ ਚੀਜ਼ ਆਉਂਦੀ ਹੁੰਦੀ ਸੀ ਕਿ ਅਸੀਂ ਜ਼ਰੂਰ ਕਹਿਣਾ ਕਿ ਜਿਹੜੀਆਂ ਉੱਥੇ ਅੰਗੀਠੀਆਂ ਹੁੰਦੀਆਂ ਸੀ, ਸ਼ੈਲਫਾਂ ਹੁੰਦੀਆਂ ਸੀ, ਅੰਗੀਠੀ ਕਹਿੰਦੇ ਹੁੰਦੇ ਸੀ ਉਹਨੂੰ।
ਹੂੰ ਆ ਹਾਂਜੀ ਜੀ ਜੀ
ਸੋ ਉਹਦੇ ਉੱਪਰ ਜਿਹੜਾ ਉਹ ਅੰਗੀਠੀ ਪੋਸ਼ ਵਿਛਾਇਆ ਹੁੰਦਾ ਸੀਗਾ, ਹਨਾ, ਕੱਪੜਾ ਵਿਛਾਇਆ ਹੁੰਦਾ ਸੀ, ਉਹਨੂੰ ਝਾੜ ਕੇ ਵਿਛਾਉਣਾ। ਜਾਂ ਮੈਨੂੰ ਨਹੀਂ ਲੱਗਦਾ ਕਦੀ ਮੰਮੀਆਂ ਨੂੰ ਇਹ ਚੀਜ਼ਾਂ ਦਾ ਹੁੰਦਾ ਸੀਗਾ ਕਿ ਇਹਨੂੰ ਹੁਣ ਧੋਣਾ ਵੀ ਆ। ਕਈ ਵਾਰੀ ਅਸੀਂ ਕਹਿਣਾ ਨਹੀਂ, ਇਹਨੂੰ ਚੱਕ ਕੇ ਧੋਣ ਨੂੰ ਸੁੱਟ ਦੋ, ਨਵਾਂ ਵਿਛਾਈਏ।
ਸਹੀ ਗੱਲ।
ਆਪਣੇ ਮਨ ਦੇ ਵਿੱਚ ਉਹ ਕਿੱਥੋਂ ਪੈਦਾ ਹੁੰਦਾ? ਕਿਉਂਕਿ ਫਿਰ ਫੀਲਿੰਗ ਆਉਂਦੀ ਆ ਕਿ ਮੇਰਾ ਘਰ ਆ, ਮੈਂ ਸਫਾਈ ਕੀਤੀ ਆ, ਹੁਣ ਮੈਂ ਇਹਨੂੰ ਸਜਾ ਵੀ ਲਵਾਂ, ਅੰਗੀਠੀ ਪੋਸ਼ ਵੀ ਵਿਛਾ ਦੇਵਾਂ, ਉੱਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਗੁਲਦਸਤਾ ਰੱਖਦਾ ਜਿਹਦੇ ਵਿੱਚ ਫੁੱਲ ਰੱਖੇ ਹੋਣ। ਬਹੁਤ ਘੱਟ ਹੁੰਦੇ ਸੀ ਪਰ ਹੁੰਦੇ ਸੀ, ਇੱਕ ਅੱਧਾ ਜ਼ਰੂਰ ਹੁੰਦਾ ਸੀ ਘਰਾਂ ਦੇ ਵਿੱਚ। ਸੋ ਉਹ ਜਿਹੜਾ ਆ ਆਪਣੇ ਕੋਈ ਫੁੱਲ ਫੂਲਦਾਨ ਕਹਿੰਦੇ ਹੁੰਦੇ ਸੀਗੇ ਹਨਾ, ਵੀ ਉਹ ਰੱਖ ਦਈਏ ਅਸੀਂ, ਪੌਟ ਕੋਈ ਫਲਾਵਰਸ ਵਾਲਾ ਰੱਖ ਦਈਏ। ਸੋ ਇਹ ਜਿੱਦਾਂ ਨਾ ਸ਼ੌਂਕ ਜਿਹਾ ਫਿਰ ਜਾਗਦਾ ਬੱਚੇ
ਔਰ ਹਾਂ, ਇਹ ਤੇ ਹੁਣ ਜਿਵੇਂ ਆਪਾਂ ਇੱਥੇ ਦੀ ਫੇਰ ਘਰਾਂ ਦੀ ਗੱਲ ਕਰਦੇ ਸੀ, ਜੇ ਹਨਾ ਆਮ ਚਾਰ ਬੈੱਡਰੂਮ ਦਾ ਵੀ ਘਰ ਆ ਮੰਨ ਲਓ ਹਸਬੈਂਡ ਵਾਈਫ ਇੱਕ ਚ ਰਹਿ ਰਿਹਾ, ਇੱਕ ਚ ਪੇਰੈਂਟਸ ਰਹਿ ਰਹੇ, ਇਹ ਦੋਵਾਂ ਚ ਮੰਨ ਲਓ ਬੱਚੇ ਜਾਂ ਇੱਕ ਚ ਬੱਚੇ ਰਹਿ ਰਹੇ, ਮੇਰੇ ਹਿਸਾਬ ਨਾਲ ਤੇ ਬੱਚਿਆਂ ਦੇ ਰੂਮ ਦੇ ਵਿੱਚ ਵੀ ਇਹ ਚੀਜ਼ ਵੀ ਕਿਤੇ ਨਾ ਕਿਤੇ ਅਸੀਂ ਅਣਗੌਲੇ ਇਸ ਪੱਖੋਂ, ਬੱਚੇ ਹਰੇਕ ਦੇ ਰੂਮ ਦੇ ਵਿੱਚ ਇੱਕ ਬਾਸਕਟ ਜਿਹੜੀ ਉਹ ਹੋਣੀ ਚਾਹੀਦੀ ਆ ਜਿਹਦੇ ਵਿੱਚ ਉਹਨਾਂ ਨੂੰ ਕਹਿਤਾ ਵੀ ਧੀਏ ਜਾਂ ਪੁੱਤ, ਜਿਹੜਾ ਵੀ ਤੁਸੀਂ ਕੱਪੜਾ ਯੂਜ਼ ਕਰ ਲਿਆ ਉਹ ਇਹਦੇ ਵਿੱਚ ਰੱਖੋ,
ਜੀ, ਜੀ, ਜੀ ਉਹਦੇ ਵਿੱਚ ਰੱਖਣਾ। ਪਰ ਉਹ ਤਾਂ ਮੈਨੂੰ ਲੱਗਦਾ ਤਕਰੀਬਨ ਹੁੰਦੀਆਂ ਨੇ।
ਪਰ ਨਹੀਂ, ਸਾਡੇ ਮੋਸਟਲੀ ਘਰਾਂ 'ਚ ਕੀ ਆ,
ਕਈ ਘਰਾਂ 'ਚ ਨਹੀਂ ਹੋਣਗੀਆਂ ਸ਼ਾਇਦ। ਹਾਂਜੀ,
ਬਾਹਲੇ ਘਰਾਂ 'ਚ ਕੀ ਆ, ਉਹ ਇੱਕੋ ਥਾਂ ਹੀ, ਜਾਣੀ ਕਿ ਮੰਨ ਲਓ ਚਾਹੇ ਉਹ ਵੱਡੇ ਵਾਸ਼ਰੂਮ 'ਚ ਕਿਤੇ ਪਿਆ, ਚਾਹੇ ਉਹ ਕਿਤੇ ਕਿਸੇ ਰੂਮ ਦੇ ਵਿੱਚ ਪਿਆ।
ਅੱਛਾ, ਪਰ ਮੈਨੂੰ ਤੁਹਾਡੀ ਗੱਲ ਦੇ ਵਿੱਚ ਗੱਲ ਕੱਟ ਰਹੀ ਹਾਂ ਮੈਂ, ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਇੰਡੀਆ ਦੇ ਵਿੱਚ ਹਜੇ ਇਹ ਚੀਜ਼ਾਂ ਚੱਲਦੀਆਂ ਸੀਗੀਆਂ ਕਿ ਸਾਰਿਆਂ ਦੇ ਇਕੱਠੇ ਕੱਪੜੇ ਧੋਤੇ ਜਾਂਦੇ ਸੀਗੇ ਹਨਾ, ਤੇ ਪਰ ਇੱਥੇ ਕੈਨੇਡਾ ਦੇ ਵਿੱਚ ਆ ਕੇ ਤਾਂ ਬੜਾ, ਜਦੋਂ ਛੋਟੇ ਬੱਚੇ ਵੀ ਹੁੰਦੇ ਉਦੋਂ ਬੜਾ ਸਿਖਾਇਆ ਜਾਂਦਾ ਕਿ ਬੱਚਿਆਂ ਦੇ ਕੱਪੜੇ ਆਪਣੇ ਨਾਲ ਨਹੀਂ ਧੋਣੇ ਹੈਗੇ, ਬੱਚਿਆਂ ਦੇ ਕੱਪੜੇ ਜਿਹੜੇ ਆ ਉਹ ਡਿਫਰੈਂਟ ਡਿਟਰਜੈਂਟ ਦੇ ਨਾਲ ਧੋਣੇ ਆ, ਉਹਨਾਂ ਦਾ ਸੋਪ ਵੀ ਅਲੱਗ, ਆਪਣਾ ਸੋਪ ਅਲੱਗ, ਸੋ ਉਹਨਾਂ ਦੇ ਵਾਸ਼ ਵੀ ਅਲੱਗ ਕੀਤੇ ਜਾਂਦੇ। ਮੈਨੂੰ ਤਾਂ ਲੱਗਦਾ ਕਿ ਸ਼ਾਇਦ ਆਪਾਂ ਇੱਥੇ ਆ ਕੇ, ਮੈਨੂੰ ਵੈਸੇ ਜਦੋਂ ਬੱਚੇ ਛੋਟੇ ਸੀ ਨਾ ਉਦੋਂ ਮੈਨੂੰ ਲੱਗਦਾ ਸੀ ਕਿ ਆਪਾਂ ਕਿੰਨੀ ਕਿੰਤੂ ਪਰੰਤੂ ਕਰਨ ਲੱਗ ਗਏ ਆ ਇੱਥੇ ਇਸ ਕੰਟਰੀ 'ਚ ਆ ਕੇ ਨਾ, ਪਰ ਫਿਰ ਹੌਲੀ ਹੌਲੀ ਲੱਗਦਾ ਕਿ ਆਪਾਂ ਯੂਜ਼ ਟੂ ਵੀ ਹੋ ਗਏ ਉਹਨਾਂ ਚੀਜ਼ਾਂ ਨੂੰ।
ਹੂੰ ਔਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਮੈਂ ਹਾਂ ਕਿਤੇ ਨਾ ਕਿਤੇ ਜਿਹੜੇ ਜ਼ਿਆਦਾ ਇਕੱਠੇ ਹੀ ਧੋਂਦੇ ਆ ਹਜੇ ਫਿਰ ਵੀ, ਜੇ ਹਨਾ ਸੈਪਰੇਟ ਵੀ ਜੇ ਕਿਤੇ ਹੋਣਗੇ, ਲੜਕੇ ਤਾਂ ਬਹੁਤ ਘੱਟ ਆ, ਹੋ ਸਕਦਾ ਹਜੇ ਲੜਕੀਆਂ ਸੈਪਰੇਟ ਆਪਣੀ ਲਾਂਡਰੀ ਕਰ ਲੈਂਦੀਆਂ ਹੋਣਗੀਆਂ, ਪਰ ਉਹੀ ਆ ਦੱਸਾਂ ਕਿ ਇੱਕ ਤੇ ਅਸੀਂ ਵੇਟ ਕਰਨ ਲੱਗ ਪਏ ਆ। ਮੰਨ ਲਓ ਜੇ ਘਰ ਦੇ ਵਿੱਚ ਚਾਰ ਪੰਜ ਮਹਿਮਾਨ ਰਹਿੰਦੇ ਆ, ਅਸੀਂ ਕਹਿਣਾ ਕੋਈ ਨਾ ਵੀਕਐਂਡ ਤੇ ਕਰ ਲਾਂਗੇ ਲਾਂਡਰੀ। ਉਹ ਵੀਕਐਂਡ ਤੇ ਕਰਨ ਦੀ ਬਜਾਏ ਵੀ ਜੇ ਦਿਨ ਵੰਡੇ ਹੋਣ ਵੀ ਆਹ ਦਿਨ ਫਲਾਨੇ ਬੱਚੇ ਦੇ, ਭਾਵੇਂ ਕਰਨੇ ਮਾਂ ਹੀ ਨਹੀਂ ਹੋਣ, ਭਾਵੇਂ ਫੈਮਿਲੀ ਮੈਂਬਰ ਇੱਕ ਨੇ ਵੀ, ਇਦਾਂ ਜੇ ਦਿਨ ਵੰਡੇ ਹੋਣ, ਇੱਕ ਤੇ ਸੈਪਰੇਟ ਸੈਪਰੇਟ ਹੋ ਜਾਊਗਾ, ਦੂਸਰਾ ਇਹ ਆ ਵੀ ਮੈਸ ਵਾਲਾ ਨਹੀਂ ਪਊਗਾ। ਹੁਣ ਜਦੋਂ ਵੀਕ ਬਾਅਦ ਕੋਈ ਵੀ ਸਫਾਈ ਜਾਂ ਦੋਵੇਂ ਵੀਕ ਹੀ ਕਰਨੀ ਆ, ਉਹ ਖਲਾਰਾ ਵੀ ਉਨਾ ਹੀ ਪੈਣਾ।
ਨਹੀਂ, ਪਰ ਮੈਂ ਤੁਹਾਡੀ ਗੱਲ ਦੇ ਨਾਲ ਮੈਂ ਇਸ ਚੀਜ਼ ਤੋਂ ਐਗਰੀ ਕਰਦੀ ਹਾਂ ਕਿ ਘਰਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਕਿ ਇੱਕ ਦਿਨ ਹੀ ਸਾਰੀਆਂ ਲਾਂਡਰੀਜ਼ ਕਰਨੀਆਂ, ਕਿਉਂਕਿ ਮੈਂ ਇਹ ਆਮ ਸੁਣਦੀ ਹਾਂ ਆਪਣੇ ਸਰਕਲ ਦੇ ਵਿੱਚ, ਆਪਣੇ ਫਰੈਂਡ ਸਰਕਲ ਦੇ ਵਿੱਚ, ਭੈਣਾਂ ਭਰਾਵਾਂ 'ਚ ਵੀ, ਕਿ ਉਹ ਕਹਿ ਦਿੰਦੇ ਆ ਜਦੋਂ ਛੁੱਟੀ ਵਾਲੀ ਗੱਲ ਹੁੰਦੀ ਆ ਨਾ, ਤੇ ਉਹ ਕਹਿ ਦਿੰਦੇ ਆ ਕਿ ਉਹ ਮੇਰਾ ਤਾਂ ਸੰਡੇ ਬਸ ਲਾਂਡਰੀਆਂ 'ਚ ਲੰਘਣਾ, ਪਰ ਮੈਨੂੰ ਅੱਛਾ, ਮੇਰੇ ਕਈ ਇਹੋ ਜਿਹੀ ਫਰੈਂਡ ਸਰਕਲ ਦੇ ਵਿੱਚ ਵੀ ਫਰੈਂਡਸ ਹੈਗੀਆਂ ਨੇ ਜਿਹੜੀਆਂ ਕਹਿ ਦਿੰਦੀਆਂ ਕਿ ਫਰਾਈਡੇ ਆ, ਆਪਾਂ ਕੋਈ ਵੀ ਇਨਸਾਨ ਫਰਾਈਡੇ ਨੂੰ ਇੱਕ ਤਾਂ ਚੈੱਕ ਮਿਲਿਆ ਹੁੰਦਾ ਤੇ ਇੱਕ ਚੈੱਕ ਤੋਂ ਬਾਅਦ ਵਿੱਚ ਅ, ਜਿਹੜਾ ਹੈਗਾ ਆ ਉਹ ਆਪਾਂ ਇਹ ਸੋਚਦੇ ਆ ਕਿ ਅੱਜ ਰਿਲੈਕਸ ਕਰੀਏ, ਕੱਲ੍ਹ ਨੂੰ ਛੁੱਟੀ ਆ।
ਹੂੰ ਹੂੰ ਆਹ ਆਈ ਨੋ।
ਪਰ ਮੇਰੀਆਂ ਕੁਝ ਕੁ ਇੱਕ ਦੋ ਫਰੈਂਡਸ ਇਹੋ ਜਿਹੀਆਂ ਆ ਜਿਹੜੀਆਂ ਫਰਾਈਡੇ ਵਾਲੇ ਦਿਨ ਕਹਿੰਦੀਆਂ ਕਿ ਮੈਂ ਜਦੋਂ ਵੀ ਫੋਨ ਕਰਨਾ ਸ਼ਾਮ ਨੂੰ, ਉਹਨਾਂ ਕਹਿਣਾ ਅਸੀਂ ਸਫਾਈਆਂ ਕਰਦੇ ਆ, ਕੱਲ੍ਹ ਨੂੰ ਲਾਂਡਰੀਆਂ ਕਰਨੀਆਂ ਸਵੇਰੇ ਸਵੇਰੇ ਤੇ ਫਿਰ ਅਸੀਂ ਡਨ ਆ, ਫਿਰ ਡੇਢ ਦਿਨ ਦੀ ਮੇਰੀ ਛੁੱਟੀ ਆ।
ਹੂੰ ਉਹ
ਮੈਂ ਉਹਨਾਂ ਤੋਂ ਸੁਣ ਕੇ ਮੈਨੂੰ ਵਧੀਆ ਬੜਾ ਲੱਗਦਾ ਹੁੰਦਾ, ਪਰ ਕਈਆਂ ਕੋਲੋਂ
ਹਾਂ, ਇਹ ਵੈਸੇ ਜਿਹੜਾ ਫਰਾਈਡੇ ਮੇਰੇ ਹਿਸਾਬ ਨਾਲ ਵੀ ਇਹੋ ਆ ਵੀ ਜਿਹੜਾ ਫਰਾਈਡੇ ਆ ਨਾ, ਤੁਹਾਡੇ ਕੋਲ ਤਿੰਨ ਚਾਰ ਘੰਟੇ ਜਿੰਨਾ ਵੀ ਸਮਾਂ, ਫਰਾਈਡੇ ਜੇ ਤੁਸੀਂ ਦੇਰ ਰਾਤ ਤੱਕ ਕੰਮ ਕਰਦੇ ਹੋ, ਬੈਸਟ ਆ।
ਜੀ ਹੂੰ ਜੀ ਜੀ
ਉਹਦੇ ਨਾਲ ਕੀ ਆ, ਸੈਟਰਡੇ ਵਾਲਾ ਦਿਨ ਤੁਹਾਡਾ ਖਰਾਬ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਸੈਟਰਡੇ ਐਂਡ ਸੰਡੇ ਆ, ਇੱਥੇ ਸਮਰ ਦੇ ਵਿੱਚ ਵੀ ਆਪਾਂ ਕਿਤੇ ਨਾ ਕਿਤੇ ਪ੍ਰੋਗਰਾਮਾਂ ਤੇ ਜਾਂਦੇ ਆ।
ਹੂੰ ਹੂੰ ਜੀ
ਜੇ ਨਹੀਂ ਵੀ ਪ੍ਰੋਗਰਾਮ ਹੁੰਦਾ, ਆਪਣਾ ਇਹ ਹੁੰਦਾ ਚਾਹੇ ਬਾਈ ਵੀਕਲੀ ਕਿਉਂ ਨਾ ਹੋਵੇ, ਜਦੋਂ ਗਰੋਸਰੀ ਕਰਨੀ ਕਹਿਣਾ, ਉਸ ਤੋਂ ਪਹਿਲਾਂ ਗੁਰਦੁਆਰਾ ਜਾਂ ਮੰਦਿਰ, ਮਸਜਿਦ, ਜਿੱਥੇ ਵੀ ਜਿਹੜੇ ਧਰਮ ਨੂੰ ਮੰਨਦੇ ਆ, ਉੱਥੋਂ ਹੋ ਕੇ, ਹਾਂ, ਉਹ ਵੀ ਤੁਹਾਡਾ ਘੱਟ ਤੋਂ ਘੱਟ ਚਾਰ ਪੰਜ ਘੰਟੇ ਲੱਗ ਜਾਣੇ, ਗੁਰਦੁਆਰੇ ਤੋਂ ਲੈ ਕੇ, ਗਰੋਸਰੀ ਤੋਂ ਲੈ ਕੇ ਫਿਰ ਘਰ ਤੱਕ।
ਹਾਂਜੀ, ਮੱਥਾ ਟੇਕ ਕੇ ਆਈਏ ਜੀ, ਗਰੋਸਰੀ ਤੱਕ, ਘਰ ਤੱਕ, ਹਨਾ।
ਹੂੰ
ਪਰ ਗੱਲ ਅ, ਫਿਰ ਉੱਥੇ ਹੀ ਆ ਜਾਂਦੀ ਆ। ਹੁਣ ਜਿਨ੍ਹਾਂ ਕੋਲੋਂ ਮੈਂ ਦੇਖੋ ਇਹ ਸੁਣਦੀ ਆ ਕਿ ਫਰਾਈਡੇ ਨੂੰ ਕੋਈ ਗਰੋਸਰੀ ਕਰ ਰਿਹਾ ਹੁੰਦਾ ਤੇ ਮਤਲਬ ਕਿ ਅੱਧਾ ਪਚੱਧਾ ਕੰਮ ਉਹ ਨਿਪਟਾ ਲੈਂਦੇ ਨੇ ਫਰਾਈਡੇ ਵਾਲੇ ਦਿਨ।
ਹੂੰ
ਪਰ ਮੈਂ ਜੀ
ਫਰਾਈਡੇ ਤਾਂ ਵੀ ਗਰੋਸਰੀ ਕਰਦੇ ਲਖਵੀਰ, ਫਰਾਈਡੇ ਜਿਹੜਾ ਹੈ ਨਾ, ਮੋਸਟਲੀ ਵੱਡੇ ਜਿਹੜੇ ਇਹੋ ਗਰੋਸਰੀ ਸਟੋਰ ਆ, ਉਹ ਫਰਾਈਡੇ ਹੀ ਜਿਹੜੀ ਸੈਟਅਪ ਵੱਡੀ ਕਰਦੇ ਆ।
ਜੀ ਹੂੰ ਜੀ ਇਹ ਵੀ ਰੀਜ਼ਨ ਹੋ ਸਕਦਾ।
ਸੈਟਰਡੇ ਵੀ, ਹਾਂ, ਸੰਡੇ ਤੁਸੀਂ ਦੇਖ ਲਓ ਬਹੁਤ ਸਾਰੇ ਸਟੋਰਾਂ ਦੇ ਵਿੱਚ ਜਾ ਕੇ ਸੰਡੇ ਉਹ ਰੌਣਕ ਜੀ ਨਹੀਂ ਹੁੰਦੀ, ਜਿਹੜਾ ਜੇ ਮੰਨ ਲਓ ਕੋਈ ਵੀ ਕੋਈ ਆਪਾਂ ਸਬਜ਼ੀਆਂ ਲੈਣੀਆਂ ਜਾਂ ਕੁਝ ਵੀ ਆ, ਉਹ ਜਿਹੜੀ ਘਟ ਜਾਂਦੀਆਂ।
ਹਾਂਜੀ ਜੀ ਹਾਂਜੀ ਬਿਲਕੁਲ ਹੂੰ ਘਟ ਜਾਂਦੀਆਂ ਆ ਜਾਂ ਫਿਰ ਵਧੀਆ ਵਧੀਆ ਵਾਲੀਆਂ ਚੱਕੀਆਂ ਜਾਂਦੀਆਂ।
ਹਾਂ ਹਾਂ
ਪਰ ਫਿਰ ਵੀ ਜੇ ਆਪਾਂ ਉਸੇ ਗੱਲ ਤੇ ਆਉਂਦੇ ਆ ਨਾ, ਤੇ ਮੈਂ ਇਸ ਚੀਜ਼ 'ਚ ਬਲੀਵ ਹੀ ਨਹੀਂ ਕਰਦੀ ਕਿ ਹਾਂ ਵੀ ਤੁਸੀਂ ਸਾਰੇ ਦਾ ਸਾਰਾ ਜਿਹੜਾ ਕੰਮ ਆ ਉਹ ਆਪਣੇ ਸਿਰ ਤੇ ਪਾਇਆ ਹੋਵੇ ਕਿ ਅੱਛਾ ਮੈਂ ਤਾਂ ਸਫਾਈਆਂ ਵੀ ਕਰਨੀਆਂ ਤੇ ਮੈਂ ਲਾਂਡਰੀਜ਼ ਵੀ ਕਰਨੀਆਂ ਤੇ ਮੈਂ ਗਰੋਸਰੀ ਵੀ ਲੈ ਕੇ ਆਉਣੀ ਆ, ਮਤਲਬ ਕਿ ਹਨਾ ਸਾਰੀਆਂ ਚੀਜ਼ਾਂ।
ਹਾਂ ਹੂੰ ਹੂੰ ਹੂੰ
ਅੱਛਾ ਬੱਚੇ ਵੱਡੇ ਹੋ ਜਾਂਦੇ ਆ, ਅਸੀਂ ਕਹਿੰਦੇ ਗਰੋਸਰੀ ਮੈਂ ਹੀ ਲੈ ਕੇ ਆਉਣੀ ਆ।
ਹੂੰ ਹਾਂ
ਉੱਥੇ ਕੀ ਰੀਜ਼ਨ ਕੀ ਹੈਗਾ ਆ ਕਿ ਮੈਂ ਪੈਸੇ ਬਚਾ ਲੂੰ, ਮੈਂ ਵਧੀਆ ਚੀਜ਼ ਚੱਕੂੰ।
ਹੂੰ ਹੂੰ
ਤੇ ਅਸੀਂ ਇੱਕੀ, ਬਾਈ, ਤੇਈ ਸਾਲ ਦੇ ਬੱਚਿਆਂ ਨੂੰ ਕੈਪੇਬਲ ਹੀ ਨਹੀਂ ਸਮਝਦੇ ਕਿ ਤੁਸੀਂ ਵਧੀਆ ਚੀਜ਼ ਚੱਕ ਕੇ ਲਿਆ ਸਕਦੇ।
ਉਹੀ ਤੇ ਗੱਲ ਆ। ਹਾਂ,
ਤੁਸੀਂ ਉਹਨੂੰ ਗਰੋਸਰੀ ਦੀ ਲਿਸਟ ਬਣਾ ਕੇ ਦੇ ਦਿਓ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਥੋੜਾ ਜਿਹਾ ਬੱਚੇ ਨੂੰ ਸਮਝਾ ਦਿਓ ਜਾਂ ਦੋ ਚਾਰ ਵਾਰੀ ਤੁਸੀਂ ਨਾਲ ਜਾਓ, ਤੇ ਜਦੋਂ ਤੁਸੀਂ ਦੋ ਚਾਰ ਵਾਰੀ ਨਾਲ ਜਾਓਗੇ ਤੁਸੀਂ ਅਬਜ਼ਰਵ ਕਰੋ ਕਿ ਬੱਚਾ ਕੀ ਚੱਕ ਰਿਹਾ, ਕੀ ਉਹ ਪ੍ਰਾਈਸ ਨੋਟ ਕਰ ਰਿਹਾ ਜਾਂ ਨਹੀਂ ਕਰ ਰਿਹਾ ਹੈਗਾ।
ਦੇ ਦੋ। ਨਾਲੇ ਦੂਸਰੀ, ਹਾਂ, ਨਾਲੇ ਦੂਸਰੀ ਗੱਲ ਇਹ ਵੀ ਹੈ, ਜੇ ਬੱਚੇ ਨੂੰ ਨਹੀਂ ਵੀ ਪਤਾ ਲੱਗਦਾ, ਅਗਲੇ ਨੂੰ ਕਹਿ ਤਾ ਧੀਏ ਪੁੱਤ ਜੇ ਉੱਥੇ ਜਾ ਕੇ ਤੈਨੂੰ ਨਾ ਪਤਾ ਲੱਗਾ, ਮੈਨੂੰ ਫੋਨ ਕਰ ਲੈ, ਕਿੱਡੀ ਕੁ ਗੱਲ ਹੈ, ਹੈ ਨਾ?
ਜੀ ਮੈਨੂੰ ਫੋਨ ਕਰ ਲਈ, ਫੋਨ ਤਾਂ ਹੱਥਾਂ ਦੇ ਵਿੱਚ ਰਹਿੰਦੇ ਆ। ਪਰ ਇਹ ਇਹ ਚੀਜ਼ ਹੈਗੀ ਕਿ ਤੁਸੀਂ ਦੋ ਚਾਰ ਵਾਰੀ ਨਾਲ ਲਿਜਾਂਦੇ ਆ ਤੇ ਬੱਚੇ ਨੂੰ ਤੁਸੀਂ ਦੇਖੋ ਵੀ ਉਹ ਕੀ ਚੱਕ ਰਿਹਾ, ਕਿਵੇਂ ਕਰ ਰਿਹਾ, ਕਿ ਕਿਵੇਂ ਫਿਰ ਉਹਨੂੰ ਤੁਸੀਂ ਜੇ ਤੁਹਾਨੂੰ ਗਲਤ ਲੱਗਦਾ ਆ ਤੇ ਉਹਨੂੰ ਤੁਸੀਂ ਸਮਝਾ ਸਕਦੇ ਆ ਵੀ ਆਹ ਚੀਜ਼ ਇਦਾਂ ਨਹੀਂ ਇਦਾਂ ਕਰੀਦੀ ਆ, ਆਹ ਚੀਜ਼ ਨੂੰ ਨੋਟ ਕਰੀਦਾ ਆ, ਪ੍ਰਾਈਜ਼ ਨੋਟ ਕਰੀਦੀ ਆ, ਹਨਾ, ਵੀ ਇਹ ਇੰਨੀ ਕੁ ਹੁੰਦੀ ਆ।
ਹੂੰ ਕੀ ਕਰ ਰਿਹਾ? ਹਾਂ। ਹੂੰ ਜੀ।
ਪਰ ਜਿਹੜੀ ਆਪਾਂ ਕਹਿੰਦੇ ਕਿ ਮੈਂ ਹੀ ਮੈਂ ਬਸ ਮੈਂ ਹੀ ਕਰ ਲਾਂ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਹਾਂ ਵੀ ਮੈਂ ਤੈਨੂੰ ਕੁੱਕ ਕਰਕੇ ਦੇ ਦਿੰਨੀ ਆ ਬਣਾ ਕੇ ਖਾਣ ਨੂੰ।
ਹੂੰ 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 ਜੀ
ਹੁਣ ਕਈ ਵਾਰੀ ਚੌਵੀ ਪੱਚੀ ਸਾਲ ਦੇ ਬੱਚੇ ਹੁੰਦੇ ਆ ਤਾਂ ਕਿ ਖਾਣਾ ਮੈਂ ਤੈਨੂੰ ਦਿੰਨੀ ਬਣਾ ਕੇ।
ਆ
ਹਾਂ ਚਲੋ ਆਪਣੀਆਂ ਕੁਝ ਚੀਜ਼ਾਂ ਨੇ, ਹੁਣ ਜੇ ਮੈਂ ਵੀ ਗੱਲ ਕਰਾਂ ਕਿ ਹਾਂ ਬੰਦੇ ਨੇ ਆਲੂ ਵਾਲੇ ਪਰੌਂਠੇ ਹੀ ਬਣਾ ਕੇ ਦੇਣੇ ਆ, ਤੇ ਉਹ ਤਾਂ ਬੰਦਾ ਕਹਿ ਸਕਦਾ ਕਿ ਹਾਂ ਅੱਜ ਕੱਲ੍ਹ ਬੱਚੇ ਨਹੀਂ ਇੰਨੀਆਂ ਜ਼ਿਆਦਾ ਡੀਪਲੀ ਚੀਜ਼ਾਂ ਦੇ ਵਿੱਚ ਪੈਂਦੇ ਹੈਗੇ, ਚਲੋ ਮੈਂ ਬਣਾ ਕੇ ਦੇ ਦਾਂ।
ਹੂੰ ਹੂੰ
ਪਰ ਹੁਣ ਬਰਗਰ ਬਣਾਉਣ 'ਚ ਕਿੱਡੀ ਕੁ ਔਖਿਆਈ ਆ।
ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ।
ਬਰਗਰ ਬਣਾਉਣਾ ਹੋਵੇ, ਹੌਟ ਡੌਗ ਬਣਾਉਣਾ ਹੋਵੇ, ਪਾਸਤਾ ਬਣਾਉਣਾ ਹੈ, ਰਾਈਸ ਬਣਾਉਣੇ ਆ, ਕੁਛ ਵੀ ਨਹੀਂ ਚੀਜ਼ ਹੈਗੀ ਹੈ ਨਾ।
ਪੈਟੀ ਵਗੈਰਾ ਵਿੱਚ ਲਾਉਣੀ ਹੈ ਸਾਰੀ, ਕੁਛ ਵੀ ਨਹੀਂ, ਕੁਛ ਵੀ। ਹੂੰ
ਬੱਚੇ ਨੂੰ ਰਿਸਪੌਂਸਿਬਿਲਟੀ ਫੀਲ ਤਾਂ ਹੋਵੇ।
ਹੂੰ
ਦੂਜੀ ਲਾਂਡਰੀਜ਼ ਦੀ ਗੱਲ ਕੀਤੀ ਆ, ਉਸ ਚੀਜ਼ ਤੋਂ ਮੈਂ ਬਿਲਕੁਲ ਹੀ ਖਿਲਾਫ ਆ।
ਹੂੰ
ਹਰ ਇੱਕ ਇਨਸਾਨ ਨੂੰ ਆਪਣੀ ਲਾਂਡਰੀ, ਤੁਸੀਂ ਤਾਂ ਕਿਹਾ ਕਿ ਆਪਣੀ ਬਾਸਕਟ ਹੋਣੀ ਚਾਹੀਦੀ, ਡੈਫੀਨਿਟਲੀ ਬਾਸਕਟ ਆਪਣੀ ਹੋਣੀ ਚਾਹੀਦੀ ਆ, ਤੇ ਲਾਂਡਰੀ ਵੀ ਹਰ ਇਨਸਾਨ ਨੂੰ ਆਪਣੀ ਕਰਨੀ ਚਾਹੀਦੀ ਆ।
ਆਪਣੀ।
ਜਦੋਂ ਬੱਚਾ ਦਸ ਸਾਲ ਤੋਂ ਉੱਪਰ ਹੋ ਗਿਆ, ਮੈਂ ਤਾਂ ਦਸ ਸਾਲ ਵੱਡਾ ਕਹਿਤਾ, ਚਾਰ ਪੰਜ ਸਾਲ ਦੇ ਬੱਚੇ ਨੂੰ ਵੀ ਤੁਸੀਂ ਨਾਲ ਤੋਰ ਸਕਦੇ ਆ ਜੇ ਤੋਰਨਾ ਹੋਵੇ।
ਹੂੰ ਹੂੰ ਚਲੋ ਦਸ ਹੀ ਲਾ ਲਓ।
ਛੋਟੇ ਬੱਚੇ ਬੜੇ ਇੰਜੋਏ ਕਰਦੇ ਉਹਨਾਂ ਚੀਜ਼ਾਂ ਨੂੰ ਨਾ।
ਹੂੰ ਹਾਂ, ਆਈ ਨੂੰ ਆਈ ਨੂੰ।
ਤੁਸੀਂ ਉਹਨੂੰ ਕਹਿ ਦੋ ਕਿ ਭਾਂਡੇ ਧੋ ਦੇ ਜਾਂ ਕੁਛ ਆ, ਉਹਨੇ ਬੜੇ ਮਜ਼ੇ ਦੇ ਨਾਲ ਲੱਗਣਾ ਹਨਾ, ਛੋਟੇ ਛੋਟੇ ਹੱਥਾਂ ਦੇ ਨਾਲ।
ਹੂੰ ਹਾਂ, ਹੌਲੀ ਹੌਲੀ ਲੱਗਾ। ਹਾਂ। ਹੂੰ
ਸੋ ਇਹ ਚੀਜ਼ਾਂ ਹੁੰਦੀਆਂ। ਕੱਪੜੇ ਤੁਸੀਂ ਛੋਟੇ ਬੱਚਿਆਂ ਨੂੰ ਲਾਂਡਰੀ ਕੀਤੀ ਹੈ, ਨਾਲ ਫੋਲਡ ਕਰਨ ਲਾ ਲਓ ਵੀ ਤੂੰ ਆਪਣੇ ਆਪਣੇ ਕੱਪੜੇ ਫੋਲਡ ਕਰਨੇ, ਹੋਰ ਨਹੀਂ ਕਿਸੇ ਦੇ ਵੀ ਕਰਨੇ।
ਹੂੰ ਹੂੰ ਹੂੰ
ਸੋ ਇਹ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਸਾਡੀ ਜ਼ਿੰਦਗੀ ਨੂੰ ਵੀ ਆਸਾਨ ਕਰ ਸਕਦੀਆਂ, ਪਰ ਸਾਡੀ ਨੂੰ ਤਾਂ ਅੱਜ ਆਸਾਨ ਕਰ ਰਹੀਆਂ।
ਜੀ,
ਬੱਚੇ ਪੂਰੀ ਲਾਈਫ ਤੁਹਾਨੂੰ ਦੁਆਵਾਂ ਦੇਣਗੇ, ਉਹ ਸਾਰੀ ਲਾਈਫ ਉਹਨਾਂ ਨੂੰ ਚੂੰਡ ਪੈ ਜੂਗੀ ਉਸ ਚੀਜ਼ ਦੀ।
ਸਹੀ ਗੱਲ। ਜਦੋਂ ਕਿਉਂਕਿ ਬੱਚੇ ਨੂੰ ਆਫਟਰ ਥਰਟੀ, ਮੈਂ ਕਹਾਂਗਾ ਥਰਟੀ ਤੋਂ ਬਾਅਦ 'ਚ ਇਹ ਕੰਮ ਕਰਨਾ ਪੈਣਾ, ਉਹਨੂੰ ਤਾਂ ਕੰਮ ਬੋਝ ਲੱਗਣਾ।
ਹੂੰ ਜੀ ਹੂੰ
ਜਦੋਂ ਦੂਸਰੇ ਘਰ ਮੰਨ ਲਓ ਧੀ ਧਿਆਣੀ ਆ, ਚਾਹੇ ਉਹ ਉਹ ਕਿਸੇ ਦੇ ਘਰੇ ਧੀ ਆਉਂਦੀ, ਉਹ ਵੀ ਧੀ ਆ, ਜਦੋਂ ਉਹਨਾਂ ਨੂੰ ਉੱਥੇ ਕਰਨਾ, ਇੱਥੋਂ ਵੀ ਕਈ ਵਾਰੀ ਇਹਨਾਂ ਚੀਜ਼ਾਂ ਤੋਂ ਲੜਾਈਆਂ ਪੈ ਜਾਂਦੀਆਂ,
ਜੀ ਜੀ ਇਹਨਾਂ ਚੀਜ਼ਾਂ ਤੋਂ ਹੀ ਲੜਾਈਆਂ ਪੈਂਦੀਆਂ, ਕਿਉਂਕਿ ਜਦੋਂ ਉਹ ਕੁੜੀ ਨੇ ਆ ਕੇ ਹਸਬੰਡ ਦੇ ਕੱਪੜੇ ਸਾਂਭਣੇ ਪੈਣੇ ਆ ਨਾ, ਤੇ ਉਹ ਉਹ ਤਾਂ ਆਪ ਡਿਪੈਂਡੈਂਟ ਆਈ ਆ ਆਪਣੇ ਪੇਰੈਂਟਸ ਕੋਲੋਂ, ਉਹਦੀ ਮਦਰ ਨੇ ਤਾਂ ਆਪ ਨਹੀਂ ਉਹਨੂੰ ਕੰਮ ਤੇ ਲਾਇਆ ਹੈਗਾ, ਤੇ ਉਹ ਜਾਂ ਘੱਟ ਕਰਾਇਆ ਬਹੁਤ ਜ਼ਿਆਦਾ ਮਿਨੀਮਮ ਆ, ਜਾਂ ਉਹ ਇਹ ਚੀਜ਼ਾਂ ਸਿਖਾਈਆਂ ਨਹੀਂ ਹੈਗੀਆਂ।
ਹਨਾ। ਆ ਹਾਂ ਆ ਹੂੰ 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 ਜੀ।
ਸੋ ਇਹ ਜਿਹੜੀ ਚੀਜ਼ ਹੈਗੀ ਹੈ ਨਾ ਕਿ ਜਦੋਂ ਉਹਨੂੰ ਆ ਕੇ ਦੂਜੇ ਬੰਦੇ ਦਾ ਵੀ ਕਰਨਾ ਪੈਣਾ, ਤੇ ਰੱਬ ਨਾ ਕਰੇ ਕਿਸੇ ਤੀਜੇ ਦਾ ਵੀ ਕਰਨਾ ਪੈ ਗਿਆ, ਤੇ ਫਿਰ ਬਹੁਤ ਵੱਡਾ ਜਿਹੜਾ ਪਹਾੜ ਢਹਿਣ ਵਾਲੀ ਗੱਲ ਹੁੰਦੀ ਹੈ।
ਹੂੰ ਉਹਦੇ ਲਈ। ਹੂੰ
ਪਰ ਗੱਲ ਕੱਲੀ ਕੁੜੀ ਦੀ ਨਹੀਂ ਕਰਾਂਗੇ, ਮੁੰਡਿਆਂ ਦੀ ਵੀ ਸੇਮ ਚੀਜ਼ ਆ।
ਹੂੰ ਜੀ
ਜੇ ਮੁੰਡਾ ਮੋਹਰਿਓਂ ਮਿਲੇ ਹੀ ਕੁੜੀ ਨੂੰ ਉਹੋ ਜਿਹਾ ਜਿਹੜਾ ਆਪਣੇ ਕੰਮ ਆਪ ਕਰਦਾ ਹੋਵੇ, ਤਾਂ ਮੈਂ ਕਹਿੰਦੀ ਆ ਕਿ ਉਹ ਤੋਂ ਲੱਕੀ ਹੋਰ ਕੋਈ ਹੋ ਨਹੀਂ ਸਕਦਾ।
ਆ ਹੂੰ
ਕੁੜੀ ਨੇ ਤਾਂ ਦੁਆਵਾਂ ਹੀ ਦੇਣੀਆਂ ਸੱਸ ਨੂੰ, ਕਿ ਨਹੀਂ?
ਇਹ ਤਾਂ ਹਾਂ, ਇਹ ਦਵਾਵਾਂ। ਤੇ ਦੂਸਰੀ ਗੱਲ ਇਹ ਵੀ ਹੁਣ ਨਿਆਣੇ ਤੇ ਇੱਕ ਦੂਸਰੇ ਨੂੰ ਫਰੈਂਡ ਸਰਕਲ 'ਚ ਤੇ ਵਿਆਹ ਕਰਾਉਂਦੇ ਆ, ਫਰੈਂਡ ਬਣਦੇ ਆ, ਫਿਰ ਨਿਆਣਿਆਂ ਤੇ ਇੱਕ ਦੂਸਰੇ ਦੀਆਂ ਆਦਤਾਂ ਦਾ ਹੀ ਪਤਾ ਹੁੰਦਾ ਬਾਅਦ 'ਚ, ਹਨਾ।
ਜੀ ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ। ਪਰ ਉਹ ਆਦਤਾਂ ਜਿਹੜੀਆਂ ਨਾ, ਉਹ ਪਹਿਲਾਂ ਜਿਹੜੇ ਜ- ਜਦੋਂ ਹਜੇ ਨਵਾਂ ਨਵਾਂ ਜਾਂ ਕੋਈ ਵੀ ਰਿਸ਼ਤਾ ਹਜੇ ਕੱਚਾ ਰਿਸ਼ਤਾ ਆਪਾਂ ਕਵਾਂਗੇ, ਉਦੋਂ ਹੁੰਦਾ ਨਾ, ਉਹ ਆਦਤਾਂ ਫਿਰ ਬੁਰੀਆਂ ਨਹੀਂ ਲੱਗਦੀਆਂ, ਉਦੋਂ ਆਪਾਂ ਕਹਿੰਦੇ ਕੋਈ ਗੱਲ ਨਹੀਂ, it's okay.
ਇਸ ਕਰ ਆਈ ਨੋ।
ਪਰ ਜਦੋਂ ਐਕਚੁਅਲੀ ਤੁਹਾਨੂੰ ਉਸ ਇਨਸਾਨ ਦੇ ਨਾਲ ਰਹਿਣਾ ਪੈਂਦਾ, ਤੇ ਫਿਰ ਉਹ ਚੀਜ਼ਾਂ ਜਿਹੜੀਆਂ ਫਿਰ ਲੱਗਦੀਆਂ ਨਹੀਂ ਨਹੀਂ ਮੇਰੇ ਤੋਂ ਤਾਂ ਇਹ ਹੋਣੀਆਂ ਹੀ ਨਹੀਂ ਹੈਗੀਆਂ, ਹਨਾ।
ਹਾਂ ਹਾਂ ਆ ਹੂੰ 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 ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਘਰਾਂ ਦੇ ਵਿੱਚ ਹੋਣਾ ਚਾਹੀਦਾ। ਅਗੇਨ ਬੈਕ ਟੂ ਆਪਾਂ ਸਫਾਈ ਤੇ ਹੀ ਆ ਜਾਂਦੇ ਆ।
ਜੀ।
ਜੇ।
ਇਹ ਜਿੱਦਾਂ ਅਸੀਂ ਅ, ਐਤਵਾਰ ਵਾਲੇ ਦਿਨ ਸਫਾਈਆਂ ਕਰਦੇ ਸੀਗੇ, ਜੇ ਇੱਥੇ ਅਸੀਂ ਬੱਚਿਆਂ ਨੂੰ ਰਿਸਪੌਂਸਿਬਿਲਟੀ ਦਵਾਂਗੇ ਕਿ ਐਤਵਾਰ ਵਾਲੇ ਦਿਨ ਬਾਹਰ ਜਾਣ ਤੋਂ ਪਹਿਲਾਂ ਤੇਰਾ ਰੂਮ ਸਾਫ਼ ਹੋਣਾ ਚਾਹੀਦਾ, ਨਹੀਂ ਤਾਂ ਤੂੰ ਬਾਹਰ ਨਹੀਂ ਜਾਣਾ।
ਜੀ। ਹਾਂ, ਇਹ ਇਹ ਹਾਂ, ਸਭ ਤੋਂ ਵਧੀਆ।
ਤੇ ਮੈਂ ਕਹਿੰਦੀ ਜਦੋਂ ਉਹਨੇ ਸਫਾਈ ਕਰ ਲਈ ਨਾ, ਫਿਰ ਉਹ ਫਲਾਵਰ ਪੌਟ ਵੀ ਰੱਖੂ ਡਰੈਸਰ ਤੇ ਵੀ, ਮੈਂ ਤਾਂ ਕਰ ਲਿਆ ਸਾਫ਼, ਹੁਣ ਤਾਂ ਕਿੰਨਾ ਸੋਹਣਾ ਲੱਗਦਾ, ਹੁਣ ਮੈਂ ਇਹਨੂੰ ਸਜਾ ਵੀ ਦਵਾਂ।
ਆ ਆਏ।
ਫਿਰ ਉਹਨੇ ਬੈੱਡ ਵੱਲੋਂ ਦੇਖ ਕੇ ਇਹ ਵੀ ਕਹਿਣਾ, ਮੈਂ ਸੋਹਣੀ ਜਿਹੀ ਚਾਦਰ ਵੀ ਵਿਛਾ ਦਾਂ, ਹਨਾ, ਇਹ ਵੀ ਸੋਹਣੀ ਲੱਗਣੀ ਚਾਹੀਦੀ। ਫਿਰ ਤੁਸੀਂ ਇਹ ਦੇਖਿਓ, ਬੱਚੇ ਜਦੋਂ ਕੋਈ ਕੰਮ ਕਰਦੇ ਨਾ, ਉਹ ਖੁਸ਼ੀ-ਖੁਸ਼ੀ ਭੱਜੇ ਜਾ ਕੇ ਲੈ ਕੇ ਵੀ ਆਉਂਦੇ ਆ ਮਦਰ ਫਾਦਰ ਨੂੰ ਕਿ "Look, come see my my room."
See my room, ਹਾਂ, yeah.
ਹਾਂਜੀ, ਕਿਚਨ ਦੇ ਵਿੱਚ ਵੀ ਇਸੇ ਤਰ੍ਹਾਂ ਆ। ਤੇ ਇੱਕ ਹੋਰ ਚੀਜ਼ ਆ ਇਹ ਚੀਜ਼ ਕਰਨ ਦੀ, ਜਦੋਂ ਘਰ ਸਾਫ਼ ਸੁਥਰਾ ਤੇ ਸਜਿਆ ਧਜਿਆ ਹੋਵੇ, ਇੱਕ ਤਾਂ ਐਨਰਜੀ ਪੂਰੀ ਪੋਜ਼ਿਟਿਵ ਹੁੰਦੀ ਆ।
ਜੀ ਜੀ
ਹਨਾ, ਉਹ ਜਦੋਂ ਫਲੋ ਹੁੰਦੀ ਹੈ ਐਨਰਜੀ, ਉਹ ਸਾਡੇ ਅੰਦਰ ਵੀ ਉਹੋ ਜੀ ਐਨਰਜੀ ਆਉਂਦੀ ਹੈ ਕੰਮ ਕਰਨ ਨੂੰ ਲੈ ਕੇ।
ਹੂੰ
ਤੇ ਦੂਜੀ ਚੀਜ਼ ਹੈ ਕਿ ਘਰ ਬੰਦਾ ਬੜਾ ਖੁਸ਼-ਖੁਸ਼ ਆਉਂਦਾ ਵੀ ਕਿੰਨਾ ਸੋਹਣਾ ਘਰ ਆ।
ਸਹੀ ਗੱਲ।
ਹੁਣ ਜਿਵੇਂ ਆਪਾਂ ਇਸ ਘਰ ਦੇ ਵਿੱਚ ਬੈਠੇ ਆ, ਤੇ ਉਸ ਵੇਲੇ ਏਦਾਂ ਲੱਗਦਾ ਕਿ ਇੱਥੇ ਬੰਦਾ ਕਿੰਨੇ ਘੰਟੇ ਵੀ ਬੈਠ ਸਕਦਾ ਹੈ ਤੇ ਬੰਦਾ ਬੋਰ ਨਹੀਂ ਹੋਊਗਾ।
ਆਪਾਂ ਹੁਣ ਬੈਠੇ ਤੇ ਕਿੰਨਾ ਵਧੀਆ ਲੱਗ ਰਿਹਾ ਹਨਾ, ਕਿੰਨਾ ਸੋਹਣੀ feeling ਆ ਰਹੀ ਹੈ
ਕਿ ਆਪਾਂ ਕੱਲੀ ਕੱਲੀ ਡੀਟੇਲਿੰਗ ਜਿਹੜੀ ਉਹ ਦੇਖਦੇ ਆ, ਅੱਛਾ ਇਸ ਪੀਸ ਦੇ ਵਿੱਚ ਇਹ ਤਾਂ ਕਿੰਨਾ ਸੋਹਣਾ ਪੀਸ ਆ, ਆਪਾਂ ਤਾਂ ਕਦੇ ਸੋਚਦੇ ਵੀ ਨਹੀਂ ਕਿ ਇਹਨੂੰ ਇਸ ਤਰ੍ਹਾਂ ਰੱਖਿਆ ਜਾ ਸਕਦਾ।
ਸਹੀ ਗੱਲ,
ਜਾਂ ਕਿਸੇ ਹੋਰ ਦੂਰ ਪੀਸ ਨੂੰ, ਜਾਂ ਫਿਰ ਵਾਲ ਜਿਹੜੇ ਪੀਸਸ ਹੈਗੇ ਨੇ ਵਾਲ ਤੇ ਪਿਕਚਰਸ ਜਿਹੜੀਆਂ ਲਗਾਈਆਂ ਹੁੰਦੀਆਂ, ਉਹਨਾਂ ਨੂੰ ਦੇਖਦੇ, ਅੱਛਾ ਇਦਾਂ ਦੀ ਵੀ, ਮਤਲਬ ਕਿ ਜਦੋਂ ਸਟੋਰ ਦੇ ਵਿੱਚ ਅਸੀਂ ਲੈਣ ਜਾਈਏ ਨਾ, ਤੇ ਉਦੋਂ ਕਈ ਵਾਰੀ ਅਸੀਂ ਇਮੇਜਿਨ ਨਹੀਂ ਕਰ ਪਾਉਂਦੇ ਕਿ ਇਹਨੂੰ ਕਿੱਦਾਂ ਲਾ ਸਕਦੇ ਅਸੀਂ ਵਾਲ ਦੇ ਉੱਪਰ, ਇਹਦਾ ਮੀਨਿੰਗ ਹੀ ਨਿਕਲਦਾ।
I know.
ਪਰ ਉਹ ਲੱਗੀ ਹੋਈ ਇੰਨੀ ਸੋਹਣੀ ਲੱਗਦੀ ਆ ਕਿ ਉਹਨੂੰ ਅ, ਆਪਾਂ ਮਤਲਬ ਇੰਜੋਏ ਕਰ ਸਕਦੇ ਆ।
ਔਰ ਜਿਸ ਤਰ੍ਹਾਂ ਇੱਧਰ ਬੈਕ ਤੇ ਆ ਮੈਂ ਦੇਖ ਰਿਹਾ, ਜਾਂ ਹੋਰ ਵੀ ਜਿਹੜੀ ਕਿਤੇ ਵੀ ਗੱਲ ਹੈ, ਵੈਸੇ ਗੱਲ ਫੇਰ ਆ ਲਖਵੀਰ, ਜੇ ਤਾਂ ਹੈਗੀ ਸਫਾਈ, ਫੇਰ ਇਹ ਚੀਜ਼ਾਂ ਬਹੁਤ ਨਾਈਸ ਲੱਗਦੀਆਂ।
ਜੀ।
ਜੇ ਹੁਣ ਸਫਾਈ ਨਹੀਂ, ਫੇਰ ਇਹ ਚੀਜ਼ਾਂ
ਫੇਰ ਤੁਸੀਂ ਚਾਹੇ ਹਜ਼ਾਰ ਦੀ ਚੀਜ਼ ਲਾ ਲਓ, ਹੁਣ ਵਾਲ ਤੇ ਚੀਜ਼ ਸੋਹਣੀ ਲੱਗੀ ਆ, ਪਰ ਵੈਸੇ ਮੈਸ ਪਿਆ ਆ, ਤਾਂ ਉਹ ਮਨ ਤਾਂ ਤੁਹਾਡਾ ਦੇਖ ਕੇ, ਪਹਿਲੀ ਗੱਲ ਜਿਵੇਂ ਮੈਂ ਪਹਿਲਾਂ ਪੋਜ਼ਿਟਿਵ ਐਨਰਜੀ ਦੀ ਗੱਲ ਕੀਤੀ ਆ, ਆਪਣਾ ਮਨ ਖਿਜੂਗਾ ਡਸਟਿੰਗ ਦੇਖ ਕੇ ਜਾਂ ਫਿਰ ਗੰਦੀ
ਹੂੰ ਪਰ ਕਿਤੇ ਨਾ ਕਿਤੇ ਕਈ ਵਾਰੀ ਮੈਂ ਕਈ ਘਰਾਂ 'ਚ ਆਪਣਿਆਂ 'ਚ ਇਹ ਵੀ ਦੇਖਿਆ ਲਖਵੀਰ, ਜਦੋਂ ਬੱਚੇ ਛੋਟੇ ਹੁੰਦੇ ਆ, ਛੋਟੇ ਬੱਚੇ ਨੂੰ ਮਾਂ-ਬਾਪ ਵੱਲੋਂ ਸਮਝਾਇਆ ਨਹੀਂ ਜਾਂਦਾ, ਹੋਰ ਨਹੀਂ ਕੁਛ, ਬੱਚੇ ਕੰਧਾਂ ਤੇ ਲੀਕਾਂ ਮਾਰ-ਮਾਰ ਬੁਰਾ ਹਾਲ। ਉਹ ਫਿਰ ਦੱਸਾਂ ਕੀ ਕਰਦੇ ਆ, ਉਹ ਲੀਕਾਂ ਤੋਂ ਬੱਚੇ ਨੂੰ ਕੀ ਵਰਜਣਾ, ਬੱਚੇ ਨੂੰ ਸਫਾਈ ਉਹ ਹੋਰ ਵੀ ਮੈਸ ਲੱਗਦਾ।
ਹਾਂਜੀ।
ਕੋਈ ਨਾ, ਛੋਟੇ ਆ, ਵੱਡੇ ਹੋ ਗਏ, ਨਾਲੇ ਪੇਂਟ ਕਰਾ ਲਾਂਗੇ। ਵੀ ਜਿਹੜਾ ਉਹ ਪੇਂਟ ਕਰਾਉਣਾ, ਜਿਹੜਾ ਤੁਸੀਂ ਚਾਰ ਪੰਜ ਸਾਲ ਵੀ ਇਸੇ ਤਰ੍ਹਾਂ ਘਰ ਨੂੰ ਨਰਕ ਬਣਾ ਕੇ ਰੱਖੋਗੇ। ਵੀ ਜੇ ਬੱਚੇ ਨੂੰ ਛੋਟੇ ਹੁੰਦੇ ਨਹੀਂ ਵਰਜੋ, ਉਹਨੂੰ ਜਿਹੜੀ ਕੋਈ ਚੀਜ਼ ਆ ਉਦਾਂ ਦੀ, ਉਹਨੂੰ ਕਹੋ ਪੁੱਤ ਜੇ ਇੱਥੇ ਧੀ ਆ, ਕੰਧ ਤੇ ਕੁਝ ਮਾਰਿਆ, ਨੋ, ਡਾਂਟ ਪਊਗੀ ਜਾਂ ਕੁਝ ਵੀ ਆ, ਹਨਾ, ਬੱਚਾ ਦੂਜੀ ਵਾਰੀ ਆਪੇ ਨਹੀਂ ਕਰਦਾ ਮਿਸਟੇਕ।
ਹਾਂਜੀ। ਹਾਂਜੀ। ਬਿਲਕੁਲ।
ਹਨਾ?
ਪਰ ਉਹ ਗੱਲ ਉੱਥੇ ਆ ਜਾਂਦੀ ਜੇ ਬੱਚੇ ਨੂੰ ਆਪਾਂ ਸਮਝਾਵਾਂਗੇ, ਜੇ ਉਹਨੂੰ ਇੱਕ ਇਹ ਵੀ ਫੀਲ ਕਰਾਵਾਂਗੇ ਕਿ ਆਪਣਾ ਘਰ ਆ, ਦੇਖ ਕਿੰਨਾ ਸੋਹਣਾ ਲੱਗਦਾ।
ਜੇ ਛੋਟੇ ਹੁੰਦੇ ਨੂੰ ਸਮਝਾਵਾਂਗੇ, ਹਾਂ। ਜੀ।
ਗੱਲ ਫਿਰ ਸਫਾਈ ਤੇ ਆ ਜਾਂਦੀ ਹੈ। ਜਦੋਂ ਬੱਚੇ ਨੂੰ ਰਿਸਪੌਂਸਿਬਿਲਟੀ ਦਿੰਨੇ ਥੋੜੀ ਬਹੁਤ, ਤੇ ਉਹਦੇ ਉਹਦੇ ਕੰਨਾਂ 'ਚ ਉਹ ਗੱਲਾਂ ਬਾਰ-ਬਾਰ ਜਾਂਦੀਆਂ, ਤੇ ਉਹ ਕਦੀ ਲੀਕ ਨਹੀਂ ਮਾਰੂਗਾ। ਜਾਂ ਤੁਸੀਂ ਇੱਕ ਵਾਰੀ ਕੋਈ ਚੀਜ਼ ਕੀਤੀ ਤੇ ਛੋਟੀ ਜਿਹੀ ਪਨਿਸ਼ਮੈਂਟ ਦਿੱਤੀ ਹੋਵੇ, ਕਹਿੰਦੇ ਨਹੀਂ ਹੁੰਦੇ ਕਿ ਕੱਲ ਨੂੰ ਜ਼ਿਆਦਾ ਦੁੱਖ ਸਹਿਣ ਦੀ ਜਗ੍ਹਾ ਤੇ ਪਹਿਲਾਂ ਹੀ ਜਿਹੜਾ ਥੋੜਾ ਜਿਹਾ ਸਟ੍ਰਿਕਟ ਹੋ ਜਾਓ, ਬੈਟਰ ਹੈ।
ਹਾਂ
ਮੇਰੇ ਖਿਆਲ ਦੇ ਵਿੱਚ, ਕਿਉਂਕਿ ਜਦੋਂ ਵੀ ਕਦੀ, ਪਰ ਅੱਜ ਕੱਲ ਤਾਂ ਵੈਸੇ ਜੇ ਦੇਖੀਏ ਫੇਸਬੁੱਕਾਂ ਤੇ ਇਹੋ ਜਿਹੇ ਪੋਸਟ ਆ ਜਾਂਦੇ ਆ ਕਿ ਉਹ ਬੱਚੇ ਨੇ ਅ, ਕਾਰ ਦੇ ਉੱਪਰ ਸਕ੍ਰੈਚਸ ਪਾ ਦਿੱਤੇ, ਉਹਦੇ ਡੈਡੀ ਨੇ ਗੁੱਸੇ ਹੋਇਆ, ਝੜਕਾਂ ਮਾਰੀਆਂ, ਤੇ ਜਦੋਂ ਉਹਨੇ ਦੇਖਿਆ ਉਹਨੇ ਲਿਖਿਆ ਸੀ ਆਈ ਲਵ you ਪਾਪਾ, ਤੇ ਉਹ ਇਹ ਚੀਜ਼ ਪੜ੍ਹ ਕੇ ਲੋਕੀ ਇਮੋਸ਼ਨਲ ਹੋ ਜਾਂਦੇ ਆ, ਸਾਡੇ ਵਰਗੇ ਕਮੈਂਟ ਕਰਦੇ ਆ, ਹਨਾ।
ਸਹੀ ਗੱਲ। ਔਰ ਕਿਤੇ ਨਾ ਕਿਤੇ ਹਾਂ, ਹਾਂ, ਉਹੀ ਤਾਂ ਗੱਲ ਹੈ। ਜੇ ਹੁਣ ਘਰੇ ਵੀ ਬੱਚਾ ਇਦਾਂ ਲੀਕਾਂ ਵਗੈਰਾ ਮਾਰਿਆ, ਉਹਦੀ ਚੱਕ ਕੇ ਵੀਡੀਓ ਬਣਾ ਕੇ ਪਾ ਦੇਣੀ, ਹਨਾ, ਪੇਂਟਿੰਗ ਕਰ ਰਿਹਾ, ਪੇਂਟਿੰਗ ਚੰਗਾ ਕਰ ਰਿਹਾ, ਕੰਧ ਸਾਰੀ ਖਰਾਬ ਕਰ ਦਿੱਤੀ, ਹਨਾ।
ਹਾਂਜੀ। ਜੀ, ਹਾਂਜੀ, ਪੇਂਟਿੰਗ ਕਰ ਰਿਹਾ, ਹਾਂਜੀ। ਹੂੰ, ਬਿਲਕੁਲ ਸਹੀ ਗੱਲ ਆ।
ਇਸ ਕਰਕੇ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਆਪਾਂ ਦੇਖਦੇ ਆ, ਜਿਹੜੇ ਸ਼ੋਅ ਵੱਖੋ ਵੱਖਰੇ ਆਪਾਂ ਕਰਦੇ ਆ, ਉਹਨਾਂ ਦੇ ਵਿੱਚ ਜਾਂ ਜਿਹੜੇ ਗਾਣੇ ਗੁਣੇ ਵੀ ਕਈ ਵਾਰੀ ਆਪਾਂ ਕਹਿ ਦਈਦਾ ਵੀ ਆਹ ਗਾਣਾ ਇੱਦਾਂ ਨਹੀਂ ਇੱਦਾਂ, ਉਹ ਜਿਹੜਾ ਰਾਈਟਰ ਆ ਜਾਂ ਸਿੰਗਰ ਉਹ ਚੀਜ਼ਾਂ ਦੇਖਦਾ ਆਲਾ ਦੁਆਲਾ, ਉਸੇ ਤਰ੍ਹਾਂ ਦਾ ਉਹ ਕਲਮ ਉਹਦੀ ਜਿਹੜੀ ਆ ਰਾਈਟਰ ਦੀ ਲਿਖਦੀ ਆ, ਫਿਰ ਉਸੇ ਤਰ੍ਹਾਂ ਦੇ ਕਲਾਕਾਰ ਨੂੰ ਲੱਭਦਾ।
ਜੀ। ਹੂੰ। ਜੀ, ਚੱਲਦੀ ਹੈ।
ਇੱਦਾਂ ਹੀ ਘਰਾਂ ਦੀ ਆਪਾਂ ਹੁਣ ਜਿਸ ਤਰ੍ਹਾਂ ਲਖਵੀਰ ਗੱਲ ਕਰ ਰਹੇ ਆ, ਘਰ ਚਾਹੇ ਤੁਹਾਡੀ ਕੰਡੋ ਆ, ਚਾਹੇ ਤੁਹਾਡੀ ਬੇਸਮੈਂਟ ਆ।
ਹੂੰ। ਜੀ।
ਹੁਣ ਬੇਸਮੈਂਟ ਦੇ ਵਿੱਚ ਵੀ ਦੇਖ ਲਓ, ਇੱਥੇ ਨਹੀਂ ਮੈਂ ਕਹਾਂਗਾ ਬਹੁਤ ਸਾਰੇ ਕਈ ਵਾਰੀ ਕਈਆਂ ਨਾਲ ਗੱਲ ਕਰੀਦੀ, ਕਹਿੰਦੇ ਯਾਰ ਰੈਂਟ ਤੇ ਪ੍ਰਾਪਰਟੀ ਦਿੱਤੀ ਸੀ, ਇੰਨਾ ਬੁਰਾ ਹਾਲ ਕੀਤਾ ਵੀ ਬੇਸਮੈਂਟ ਦੇ ਅੰਦਰ ਐਂਟਰੀ ਕਰਨ ਨੂੰ ਦਿਲ ਨਹੀਂ ਕਰਦਾ।
ਹੂੰ। ਜੀ।
ਵੀ ਜੇ ਕੋਈ ਪੀਜ਼ਾ ਲਿਆਂਦਾ ਮੰਨ ਲਓ, ਪੀਜ਼ਾ ਖਾ ਕੇ ਕਿੰਨਾ ਕੁ ਸਮਾਂ ਕਿਤੇ ਲੱਗਦਾ, ਉਹਦਾ ਜਿਹੜਾ ਬਾਕਸ ਆ ਤੁਸੀਂ ਬਾਹਰ ਰੱਖ ਦਿਓ ਵੈਨ ਦੇ ਵਿੱਚ, ਹਨਾ, ਤੇ ਉਹ ਜਿਹੜਾ ਉਹ ਫਿਰ ਕੈਨ ਜਿਹੜੇ ਆ, ਹੁਣ ਆਮ ਆਪਾਂ ਜੇ ਚਾਹ ਕੌਫੀ ਪੀਂਦੇ ਥੋੜੀ ਬਹੁਤੀ ਘੁੱਟ ਇੱਕ ਆਪਾਂ ਛੱਡ ਦਿੰਦੇ ਹਾਂ, ਆਮ ਆਦਤ ਆ।
ਹੂੰ। ਰੀਸਾਈਕਲਿੰਗ ਸੁੱਟਿਓ। ਹਾਂਜੀ। ਹੂੰ। ਹਾਂਜੀ।
ਇਸੇ ਤਰ੍ਹਾਂ ਜਿਹੜੀ ਸੌਫਟ ਡਰਿੰਕ ਉਹਦੇ ਵਿੱਚ ਵੀ ਇੱਦਾਂ ਹੁੰਦਾ, ਜੇ ਹੁਣ ਉਹ ਕੋਕ ਦਾ ਖਾਲੀ ਆ ਚਾਹੇ ਸਪਰਾਈਟ ਕੁਛ ਵੀ ਆ, ਉਹ ਇੱਦਾਂ ਡਿੱਗ ਪਿਆ ਤੇ ਉਹ ਜਿਹੜਾ ਡਿੱਗ ਕੇ ਦਾਗ ਹੀ ਪੈਣੇ ਆ।
ਹੂੰ। ਹੂੰ। ਬਿਲਕੁਲ ਸਹੀ ਗੱਲ।
ਗੱਲਾਂ ਤਾਂ ਨਿੱਕੀਆਂ ਨਿੱਕੀਆਂ ਹੀ ਆ। ਜੇ ਉਦੋਂ ਹੀ ਤੁਸੀਂ ਉਹਨੂੰ ਖਾ ਪੀ ਕੇ ਉਹਨੂੰ ਸਿੰਕ ਦੇ ਵਿੱਚ ਡੋਲ ਕੇ ਉਹਨੂੰ, ਕਈ ਬੰਦੇ ਮੈਂ ਇੱਥੋਂ ਤੱਕ ਵੀ ਦੇਖੇ, ਤੁਸੀਂ ਯਕੀਨ ਜਾਣਿਓ, ਉਹ ਕਹਿੰਦੇ ਜਿਹੜਾ ਗਾਰਬੇਜ ਬਿਨ ਆ ਉਹ 'ਚ ਵੀ ਮੈਸ ਨਹੀਂ ਪੈਣਾ ਚਾਹੀਦਾ।
ਹਾਂਜੀ, ਨਿੱਕੇ ਨਿੱਕੇ। ਹਾਂਜੀ। ਹਾਂਜੀ।
ਜੇ ਕਿਤੇ ਉਹਨਾਂ ਨੇ ਠੰਡਾ ਪੀਤਾ ਵੀ ਹੈ ਨਾ, ਜਿਹਦੇ ਗਲਾਸੀ ਨਹੀਂ ਧੋਈ ਦੀ, ਉਹਦੇ ਵਿੱਚ ਵੀ ਤਾਂ ਪਾਣੀ ਸਿੰਕ ਦੇ ਵਿੱਚ ਮਾਰ ਕੇ ਫਿਰ ਸੱਟ ਕੇ ਆਉਂਦੇ ਆ, ਹਨਾ।
ਹੂੰ। ਜੀ। ਫੇਰ ਸੁੱਟ ਕੇ ਆਉਂਦੇ।
ਤੇ ਆਪਾਂ ਕਹਿਣਾ ਨਹੀਂ ਯਾਰ ਇਹ ਬਾਹਲਾ ਕਾਨੂੰਨ ਵਾਲਾ, ਕਾਨੂੰਨਾਂ ਵਾਲਾ ਨਹੀਂ, ਉਹ ਵਧੀਆ ਚੀਜ਼ ਆ, ਹਨਾ।
ਹਾਂਜੀ, ਬਿਲਕੁਲ ਸਹੀ। ਹਾਂਜੀ, ਉਹ ਵਧੀਆ ਚੀਜ਼ ਆ। ਇਹਦਾ ਮਤਲਬ ਉਹਨਾਂ ਦੀ ਲਰਨਿੰਗ ਜਿਹੜੀ ਵਧੀਆ ਸੀਗੀ, ਜਾਂ ਫਿਰ ਇਹ ਕਹੀਏ ਕਿ ਸਿਆਣਪ ਉਹਨਾਂ ਨੇ ਵਰਤੀ ਆ ਤੇ ਆਪਣੀ ਚੀਜ਼ ਸਮਝ ਕੇ ਉਸ ਚੀਜ਼ ਨੂੰ ਕਰ ਰਹੇ, ਚਾਹੇ ਤੁਸੀਂ ਰੈਂਟ ਤੇ ਰਹਿ ਰਹੇ ਆ।
ਹਾਂ, ਹੂੰ
ਜੇ ਵੈਸੇ ਅਸੀਂ ਰੈਂਟ ਤੋਂ ਹੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਜਾਂ ਆਪਣੇ ਪੇਰੈਂਟਸ ਦੇ ਘਰ ਤੋਂ ਹੀ ਇਹ ਚੀਜ਼ਾਂ ਸਿੱਖਦੇ ਆ ਨਾ, ਤਾਂ ਹੀ ਅਸੀਂ ਆਪਣੇ ਘਰ 'ਚ ਜਾ ਕੇ ਉਹਨੂੰ ਠੀਕ ਰੱਖਾਂਗੇ, ਹਨਾ, ਲਾਗੂ ਕਰਾਂਗੇ ਆਪਣੇ ਆਪ ਤੇ, ਫੇਰ ਹੀ ਅਸੂਲਾਂ ਵਾਲੇ ਬਣਾਂਗੇ।
ਹੂੰ ਲਾਗੂ ਕਰਾਂਗੇ, ਹਾਂ
ਨਹੀਂ ਤਾਂ ਅਦਰਵਾਈਜ਼ ਤਾਂ ਫਿਰ ਇਹੀ ਚੀਜ਼ ਹੋਣੀ ਆ ਕਿ ਆਪਾਂ ਈਜ਼ੀ ਗੋਇੰਗ ਵਾਲਾ ਕੰਮ ਤੇ ਬਿਨ ਮੁੜ ਕੇ ਇੱਥੇ ਇਹ ਵੀ ਨਹੀਂ ਹੈਗਾ ਕਿ ਬਿਨ ਚੇਂਜ ਕਰ ਲਓ, ਫ੍ਰੀ ਦੇ ਵਿੱਚ ਮਿਲ ਜਾਂਦਾ ਆ, ਉਹ ਵੀ ਪੈਸੇ ਲਾਉਣੇ ਪੈਂਦੇ ਜਾਂ ਫਿਰ ਹੱਥਾਂ ਨਾਲ ਧੋਣੇ ਪੈਂਦੇ ਆ।
ਜੀ। ਹੂੰ ਹੂੰ
ਤੇ ਅ, ਸਾਨੂੰ ਲੱਗਦਾ ਕਿ ਬੱਚਿਆਂ ਨੂੰ ਲੱਗ ਰਿਹਾ ਹੁੰਦਾ ਕਿ ਬੜਾ ਈਜ਼ੀ ਆ ਇਕੱਲੇ ਰਹਿਣਾ।
ਔਰ ਦੇਖ ਲਓ ਇਹੋ ਹੀ ਚੀਜ਼ਾਂ ਕਰਕੇ ਲਖਵੀਰ, ਪਹਿਲਾਂ ਜਦੋਂ ਅੱਜ ਤੋਂ ਹਨਾ ਪੱਚੀ ਕੁ ਸਾਲ ਪਹਿਲਾਂ ਜਾਂ ਕੁਝ ਸਾਲ ਵੀਹ ਤੋਂ ਪੱਚੀ ਦੀ ਲਾ ਲਓ ਐਵਰੇਜ, ਜਾਂ ਇਹ ਤੋਂ ਪਹਿਲਾਂ ਵੀ ਤਕਰੀਬਨ ਘਰਾਂ ਦੇ ਵਿੱਚ ਕੰਡੋਆਂ ਦੇ ਵਿੱਚ ਅੱਸੀ ਸੱਤਰ ਪਰਸੈਂਟ, ਸੱਤਰ ਤੋਂ ਅੱਸੀ ਪਰਸੈਂਟ ਕਾਰਪੈਟ ਹੁੰਦੀ ਸੀ, ਆਮ ਹੀ, ਹਨਾ।
ਜੀ। ਹੂੰ। ਜੀ।
ਹੌਲੀ ਹੌਲੀ ਕਿਉਂ, ਜਦੋਂ ਬੱਚੇ ਵੀ ਛੋਟੇ ਸੀਗੇ, ਕਾਰਪਟ ਕਹਿਣਾ ਕੋਈ ਨਾ ਬੱਚੇ ਵੱਡੇ ਹੋਣਗੇ ਰਿਮੂਵ ਕਰਾ ਦਾਂਗੇ।
ਜੀ।
ਹੁਣ ਕੀ ਆ, ਹੁਣ ਕੋਈ ਵੀ ਘਰ ਕਿਤੇ ਵੀ ਦੇਖ ਲਓ ਜਾਂ ਕਿਤੇ ਵੀ ਕਾਰਪਟ ਪਾਉਂਦੇ ਹੀ ਨਹੀਂ।
ਹੂੰ।
ਉਹ ਕਹਿੰਦੇ ਨਹੀਂ, ਇੱਕ ਦੇ ਉੱਤੇ ਕੋਈ ਚੀਜ਼ ਡੁੱਲ ਗਈ ਆ, ਉਹ ਮਿਸ ਪੈਣਾ, ਹਨਾ।
ਮੈਸ ਪੈਣਾ।
ਇਸ ਕਰਕੇ ਜਿਹੜਾ ਕੁਝ ਕੁ ਚੀਜ਼ਾਂ ਅਸੀਂ, ਹਨਾ, ਉਹ ਪਹਿਲਾਂ ਤੋਂ ਹੀ ਇਹ ਚੀਜ਼ਾਂ ਕਰ ਦਿੱਤੀਆਂ ਨਹੀਂ।
ਹੂੰ। ਜੀ।
ਹੁਣ ਪਹਿਲਾਂ ਜੇ ਹਜੇ ਵੀ ਕਿਤੇ ਨਾ ਕਿਤੇ ਤੁਸੀਂ ਗੋਰਿਆਂ ਦੇ ਚੱਲ ਜਿਓ, ਉਹਨਾਂ ਦੇ ਜੇ ਕਾਰਪੇਟ ਵੀ ਤੇ ਪ੍ਰੋਪਰ ਉਹਦੀ ਵੈਕਿਊਮ ਕਰਦੇ,
ਜੀ। ਵੈਕਿਊਮ ਕਰਦੇ ਆ, ਸੈਂਟਰ ਪੀਸ ਵਿੱਚ ਵਿਛਾਇਆ ਹੁੰਦਾ ਆ।
ਹਾਂ ਆਹ
ਪਰ ਗੱਲ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕੁਝ ਨਾ ਕੁਝ ਡੁੱਲ ਜੋ ਡੁੱਲ ਕਿਵੇਂ ਜਾਊਗਾ, ਕਿਉਂਕਿ ਇਹ ਇੱਕ ਇਹ ਵੀ ਚੀਜ਼ ਸੋਚਣ ਵਾਲੀ ਆ।
ਹੂੰ
ਹੁਣ ਪਹਿਲੀਆਂ ਦੇ ਵਿੱਚ ਕਿਹੜਾ ਨਹੀਂ।
ਕਿਉਂਕਿ ਉਹਨਾਂ ਨੂੰ ਉੱਥੇ ਉਹਨਾਂ ਨੂੰ ਖਾਣਾ ਪੀਣਾ ਹੀ ਨਹੀਂ। ਉਹਨਾਂ ਨੇ ਜਿੱਦਾਂ ਕਿਚਨ ਦੇ ਵਿੱਚ ਬਾਰ ਸਟੂਲ ਰੱਖੇ ਆ, ਖਾ ਪੀ ਕੇ ਉੱਥੇ ਭਾਂਡੇ ਰੱਖ ਕੇ, ਤੇ ਜਿਵੇਂ ਇਦਾਂ ਆਪਾਂ ਹੁਣ ਲਿਵਿੰਗ ਰੂਮ 'ਚ ਬੈਠੇ ਆ, ਟੀਵੀ ਦੇਖਣਾ, ਹੁਣ ਸਾਡੇ 'ਚ ਪ੍ਰੋਬਲਮ ਹੀ ਇਹੋ ਜਿਆਦੀ ਆ, ਜਿੱਥੇ ਅਸੀਂ ਬਹਿਣਾ ਉੱਥੇ ਪਲੇਟ ਰੱਖ ਲੈਣੀ ਆ ਤੇ ਮੈਸ ਤਾਂ ਆਪੇ ਪੈਣਾ।
ਹਾਂਜੀ। ਹੂੰ। ਜੀ। ਜੀ। ਹੂੰ। ਹਾਂਜੀ। ਆਪੇ ਪੈਣਾ, ਬਿਲਕੁਲ ਸਹੀ ਗੱਲ ਹੈ।
ਹਾਂ, ਹਨਾ, ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਹੌਲੀ ਹੌਲੀ ਵੱਡੀਆਂ ਜਾਂ ਸਫਾਈ ਨੂੰ ਲੈ ਕੇ ਵੱਡੀਆਂ ਚੀਜ਼ਾਂ ਬਣ ਜਾਂਦੀਆਂ ਵੱਡੀਆਂ, ਫਿਰ ਸਫਾਈਆਂ ਕਰਦੇ ਕਰਦੇ ਬੰਦਾ ਖਿੱਚਦਾ ਵੀ ਆ।
ਜੀ। ਜੀ, ਬਿਲਕੁਲ ਸਹੀ ਗੱਲ ਹੈ। ਆ ਜਿਹੜੀਆਂ ਨਿੱਕੀਆਂ ਨਿੱਕੀਆਂ ਤੁਸੀਂ ਕਿਹਾ ਚੀਜ਼ਾਂ ਵੱਡੀਆਂ ਬਣ ਜਾਂਦੀਆਂ, ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਸਾਡੀ ਜ਼ਿੰਦਗੀ ਨੂੰ ਸੌਖਾ ਵੀ ਬਣਾ ਸਕਦੀਆਂ ਆ, ਜੇ ਅਸੀਂ ਉਹਨੂੰ ਪੂਰਾ ਮੇਨਟੇਨ ਕਰਕੇ ਨਾਲ ਦੀ ਨਾਲ ਟਾਈਮ ਟੂ ਟਾਈਮ ਜਿਹੜਾ ਸੋਰਟ ਆਊਟ ਕਰਨੀਆਂ ਸਿੱਖ ਜਾਈਏ।
ਜੀ ਜੀ ਜੀ।
ਸੋ ਮੇਰੇ ਖਿਆਲ ਦੇ ਵਿੱਚ ਉਹ ਐਂਡ ਜਦੋਂ ਅਸੀਂ ਆਪਣੀਆਂ ਚੀਜ਼ਾਂ ਨੂੰ ਕਰਦੇ ਆ ਤੇ ਬੱਚੇ ਸਾਨੂੰ ਹਮੇਸ਼ਾ ਵਾਚ ਕਰਦੇ ਆ, ਚਾਹੇ ਉਹ ਚਾਰ ਸਾਲ ਦਾ ਹੋਵੇ, ਚਾਹੇ ਉਹ ਚੌਦਾਂ ਸਾਲ ਦਾ ਹੋਵੇ।
ਹੂੰ ਆਹ ਹੂੰ
ਬੱਚੇ ਦੇ ਵਿੱਚ ਉਹੋ ਜਿਹੀ ਫੀਲਿੰਗ, ਉਹੋ ਜਿਹੇ ਮੇਨਟੇਨ ਕਰਨ ਦੀ ਜਿਹੜੀ ਆ ਨੈਚੁਰਲੀ ਹੈਬਿਟਸ ਹੋਣਗੀਆਂ।
ਹੂੰ
ਸੋ ਇਸੇ ਤਰ੍ਹਾਂ ਦੇ ਅਸੀਂ ਹੋਰ ਵੀ ਪ੍ਰੋਗਰਾਮ, ਇਸੇ ਤਰ੍ਹਾਂ ਦੇ ਟਾਕ ਜਿਹੜੇ ਆ, ਟਾਕ ਸ਼ੋਅ ਉਹ ਲੈ ਕੇ ਆਉਂਦੇ ਰਵਾਂਗੇ।
ਜੀ ਜੀ
ਤੁਹਾਡੇ ਆਪਣੇ ਵਿਚਾਰ ਮਾਇਨੇ ਰੱਖਦੇ ਨੇ ਸਾਡੇ ਪ੍ਰੋਗਰਾਮ ਦੇ ਵਿੱਚ।
ਜੀ
ਸੋ ਤੁਸੀਂ ਜ਼ਰੂਰ ਸਾਨੂੰ ਮੈਸੇਜ ਕਰਕੇ, ਕਾਲ ਕਰਕੇ ਦੱਸ ਸਕਦੇ ਹੋ ਕਿ ਆਹ ਟੌਪਿਕ ਨੂੰ ਤੁਸੀਂ ਜ਼ਰੂਰ ਕਵਰ ਕਰੋ, ਹਜੇ ਤੱਕ ਤੁਸੀਂ ਨਹੀਂ ਕੀਤਾ ਹੈਗਾ, ਜਾਂ ਫਿਰ ਹੋ ਸਕਦਾ ਕਿ ਅਸੀਂ ਉਸ ਕਵਰ ਵੀ ਕੀਤਾ ਟੌਪਿਕ, ਪਰ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਸੀਗੀਆਂ ਨਹੀਂ ਮੈਂਸ਼ਨ ਕਰ ਪਾਏ।
ਹੂੰ ਹਾਂ ਹੂੰ
ਹੋ ਸਕਦਾ ਕਿ ਤੁਹਾਡੀਆਂ ਜਿਹੜੀਆਂ ਵੈਲਿਊਜ਼ ਨੇ, ਤੁਹਾਡੀਆਂ ਹੈਬਿਟਸ ਨੇ, ਉਹ ਡਿਫਰੈਂਟ ਹੋਣ ਸਾਡੇ ਨਾਲੋਂ।
ਜੀ
ਸੋ ਤੁਸੀਂ ਕਮੈਂਟ ਕਰਕੇ ਦੱਸਣਾ, ਜਾਂ ਫਿਰ ਤੁਸੀਂ ਜਿਹੜਾ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ ਕਿ ਆਹ ਟੌਪਿਕ ਦੇ ਉੱਪਰ ਜ਼ਰੂਰ ਗੱਲ ਕਰੋ। ਤੇ ਜੇ ਤੁਸੀਂ ਸਾਡਾ ਘਰ ਪ੍ਰੋਗਰਾਮ ਦੇ ਵਿੱਚ ਜਾਂ ਕਿਸੇ ਵੀ ਹੋਰ ਪ੍ਰੋਗਰਾਮ ਦੇ ਵਿੱਚ ਤੁਸੀਂ ਆਉਣਾ ਚਾਹੁੰਦੇ ਹੋ ਤੇ ਮੋਸਟ welcome, ਉਹਦੇ ਲਈ ਵੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।
ਜੀ ਐਜ਼ ਏ ਗੈਸਟ, ਹਾਂ
ਅਗੇਨ ਤੁਹਾਨੂੰ ਜਿਹੜਾ ਜੀ ਅਸੀਂ ਆਪਣੇ ਨੰਬਰ ਜ਼ਰੂਰ ਦੇ ਦਈਏ। ਤੁਸੀਂ ਵੀ ਓਨਟਾਰੀਓ ਦੇ ਵਿੱਚ ਰਹਿੰਦੇ ਹੋ, ਜੀ ਟੀ ਏ ਦੇ ਵਿੱਚ ਜਾਂ ਫਿਰ ਜੀ ਟੀ ਏ ਤੋਂ ਬਾਹਰ ਕਿਤੇ ਪ੍ਰਾਪਰਟੀ ਤੁਸੀਂ ਸੈੱਲ ਕਰਨੀ ਹੈ, ਬਾਏ ਕਰਨੀ ਹੈ, ਲੀਜ਼ ਕਰਨੀ ਹੈ, ਪ੍ਰੀ ਕੰਸਟਰਕਸ਼ਨ ਦੇ ਵਿੱਚ ਜਾਂ ਫਿਰ ਰੀਸੇਲ ਦੇ ਵਿੱਚ, ਰੈਜ਼ੀਡੈਂਸ਼ੀਅਲ ਜਾਂ ਫਿਰ ਕਮਰਸ਼ੀਅਲ ਦੇ ਵਿੱਚ, ਤੇ ਸਾਡੀ ਟੀਮ ਨੂੰ ਕੰਟੈਕਟ ਤੁਸੀਂ ਕਰ ਸਕਦੇ ਹੋ।
ਜੀ ਹੂੰ
SODHI NAGRA ਜਾਂ ਫਿਰ LAKVIR GILL, four one six seven one six four four one seven, four one six three ਜ਼ੀਰੋ ਤਿੰਨ ਚਾਰ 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 ਚਾਰ।
ਜੀ
ਤੇ ਸਾਡੇ ਜਿੰਨੇ ਵੀ ਪ੍ਰੋਗਰਾਮ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ, ਚਾਹੇ ਉਹ YouTube channels ਦੀ ਗੱਲ ਕਰੀਏ, R P D ਚੌਵੀ ਨਿਊਜ਼ ਤੇ Udeek 24, ਤੇ ਇਸੇ ਤਰ੍ਹਾਂ ਹੀ ਟੈਲੀਵਿਜ਼ਨ ਨੂੰ ਤੁਸੀਂ ਇੰਜੋਏ ਕਰਦੇ ਹੋ ਰੌਣਕ ਪੰਜਾਬ ਦੀ ਟੈਲੀਵਿਜ਼ਨ, I P T V channels ਤੇ ਚੌਵੀ ਸੱਤ, ਤੇ ਇਸੇ ਤਰ੍ਹਾਂ ਅਸੀਂ ਦੋ ਰੇਡੀਓ ਪ੍ਰੋਗਰਾਮ ਡੇਲੀ ਤੁਹਾਡੇ ਲਈ ਲੈ ਕੇ ਆਉਂਦੇ ਆ।
ਜੀ ਜੀ
ਤੁਸੀਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪ ਜਿਹੜਾ ਹੈ ਜੀ ਆਉਣਾ ਚਾਹੁੰਦੇ ਹੋ ਸਾਡੇ ਪ੍ਰੋਗਰਾਮਾਂ ਦੇ ਵਿੱਚ, ਤੇ ਚਾਰ ਇੱਕ ਛੇ ਤਿੰਨ ਜ਼ੀਰੋ ਤਿੰਨ ਚੁਤਾਲੀ ਚੁਤਾਲੀ ਤੇ SODHI NAGRA ਹੁਣਾਂ ਦੇ ਨਾਲ ਗੱਲ ਕਰ ਸਕਦੇ ਹੋ।
ਜੀ
ਤੇ ਹੁਣ ਇੱਥੇ ਹੀ ਇਜਾਜ਼ਤ ਲਵਾਂਗੇ ਸੋਢੀ ਜੀ, ਦੁਬਾਰਾ ਇਸੇ ਤਰ੍ਹਾਂ ਦੇ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ।
ਜੀ ਹੂੰ
ਤੁਸੀਂ ਸੁਜੈਸ਼ਨ ਸੁਜੈਸ਼ਨਸ ਦੇ ਲਈ ਸਾਨੂੰ ਕਾਲ ਜ਼ਰੂਰ ਕਰਨਾ, ਤੇ ਸਾਡੇ ਦੋਵਾਂ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।